ਬਿਜਲੀ ਵਿਭਾਗ ਦੇ ਐਸਡੀਓ ਨੇ ਉਤਾਰਿਆ ਪ੍ਰਭ ਆਸਰਾ ਸੰਸਥਾ ਵਿੱਚ ਲੱਗਿਆ ਹੋਇਆ ਬਿਜਲੀ ਦਾ ਮੀਟਰ। ਸੰਸਥਾ ਵਿੱਚ ਰਹਿ ਰਹੇ ਲਵਾਰਿਸ ਕਰਦੇ ਰਹੇ ਮਿੰਨਤਾਂ, ਪਰ ਕਿਸੇ ਅਫਸਰ ਨੇ ਨਹੀਂ ਸੁਣੀ। ਸੰਸਥਾ ਮੁਖੀ ਭਾਈ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਬਿਜਲੀ ਦਾ ਮੀਟਰ ਉਤਾਰਨ ਵੇਲੇ ਐਸਡੀਓ ਸਾਹਿਬ ਆਪਣੇ ਜ਼ਮੀਰ ਤੋਂ ਇੱਕ ਵਾਰ ਇਜਾਜ਼ਤ ਤਾਂ ਲੈ ਲੈਂਦੇ। ਆਪਣੇ ਘਰ ਵਿੱਚੋਂ ਬਿਜਲੀ ਦਾ ਮੀਟਰ ਉਤਰਦਾ ਦੇਖ ਬੱਚੇ ਬਜ਼ੁਰਗ ਦੇ ਵੀ ਆਏ ਹੰਝੂ।
ਮੀਟਰ ਤਾਰਨ ਲੱਗਾ ਤੁਹਾਡੀ ਡਿਊਟੀ ਬਣਦੀ ਹੈ ਸਾਨੂੰ ਦੱਸਣਾ ਕਿ ਅਸੀਂ ਇੰਨੀ ਰੀਡਿੰਗ ਹੈ, ਨੋਟ ਕਰ ਲਓ। ਬਿਲਕੁਲ ਜੀ, ਕਰਾਓ। ਅਸੀਂ ਬਿਲਕੁਲ ਨਹੀਂ ਕਰਾਇਆ, ਆ ਕੇ ਪੱਟਣ ਲੱਗੇ ਸਭ ਕੁਝ, ਪਹਿਲਾਂ ਇਨਫੋਰਮੇਸ਼ਨ ਤੱਕ ਨਹੀਂ ਦਿੱਤੀ ਗਈ। ਠੀਕ ਹੈ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਵਾਰ ਪਹਿਲਾਂ ਅ, ਤਸਵੀਰਾਂ ਅ, ਦਿਖਾਣ। ਇਹ ਪ੍ਰਭ ਆਸਰਾ ਸੰਸਥਾ ਦੀਆਂ ਅ, ਤਸਵੀਰਾਂ, ਜਿੱਥੇ ਕਿ ਛੋਟੇ-ਛੋਟੇ ਬੱਚੇ ਅੱਜ ਬਿਨਾਂ ਬਿਜਲੀ ਤੋਂ ਤੜਫ ਰਹੇ ਨੇ। ਇਹ ਬੱਚੇ ਉਹੀ ਨੇ ਜੋ ਕਿ ਅਨਾਥ ਨੇ ਅਤੇ ਪ੍ਰਭ ਆਸਰਾ ਸੰਸਥਾ ਵੱਲੋਂ ਇਹਨਾਂ ਦਾ ਪਾਲਣ ਪੋਸ਼ਣ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਅ, ਗੇਟ ਤੇ ਕੋਲ ਜਿਹੜੇ ਹੈ ਉਹ ਬੱਚੇ ਅ, ਵੀ ਖੜੇ ਨੇ, ਬਜ਼ੁਰਗ ਵੀ ਖੜੇ ਨੇ ਅਤੇ ਮਾਤਾਵਾਂ ਵੀ ਖੜੀਆਂ ਹੈ। ਅਤੇ ਪੂਰਾ ਮੁੱਦਾ ਕੀ ਹੈ, ਬਿਜਲੀ ਵਿਭਾਗ ਵੱਲੋਂ ਤਕਰੀਬਨ ਲਗਭਗ ਇੱਕ ਕਰੋੜ ਰੁਪਏ ਦਾ ਨੋਟਿਸ ਜਿਹੜਾ ਇਹਨਾਂ ਨੂੰ ਭੇਜਿਆ ਗਿਆ ਹੈ, ਉਹ ਬਿਜਲੀ ਦਾ ਬਕਾਇਆ ਦੱਸਿਆ ਜਾ ਰਿਹਾ ਹੈ ਅਤੇ ਪਿਛਲੇ ਲਗਾਤਾਰ ਇੱਕ ਮਹੀਨੇ ਤੋਂ ਇਹ ਬਿਜਲੀ ਦਾ ਕਨੈਕਸ਼ਨ ਵੀ ਕੱਟਿਆ ਹੋਇਆ ਹੈ ਅਤੇ ਸੋਲਰ ਪਲਾਂਟ ਦੇ ਨਾਲ ਜਿੰਨੀ ਹੋ ਸਕਦੀ ਹੈ ਬਿਜਲੀ ਅ, ਪੈਦਾ ਕੀਤੀ ਜਾਂਦੀ ਹੈ ਅਤੇ ਇਹਨਾਂ ਦੇ ਅ, ਪਾਲਣ ਪੋਸ਼ਣ 'ਚ ਉਹ ਬਿਜਲੀ ਕਿਤੇ ਨਾ ਕਿਤੇ ਸਹੂਲਤ ਦੇ ਤੌਰ ਤੇ ਕੰਮ ਆਉਂਦੀ ਹੈ। ਅੱਜ ਬਿਜਲੀ ਵਿਭਾਗ ਦੇ ਮੁਲਾਜ਼ਮ ਜੋ ਬਿਨਾਂ ਗੇਟ ਤੇ ਦੱਸੇ ਹੋਏ ਪ੍ਰਭ ਆਸਰਾ ਸੰਸਥਾ ਦੇ ਵਿੱਚ ਦਾਖਲ ਹੋ ਗਏ ਤੇ ਬਿਜਲੀ ਦਾ ਲੱਗਿਆ ਹੋਇਆ ਮੀਟਰ ਵੀ ਉਤਾਰਨ ਲੱਗੇ ਅਤੇ ਜਦੋਂ ਇਹ ਅੰਦਰ ਪਹੁੰਚੇ ਤਾਂ ਇਹਨਾਂ ਬੱਚਿਆਂ ਵੱਲੋਂ ਅਤੇ ਪ੍ਰਭ ਆਸਰਾ ਸੰਸਥਾ ਵਿੱਚ ਰਹਿ ਰਹੇ ਲੋਕਾਂ ਵੱਲੋਂ ਉਹਨਾਂ ਨੂੰ ਰੋਕ ਲਿੱਤਾ ਗਿਆ ਅਤੇ ਉਹਨਾਂ ਤੋਂ ਜਵਾਬ ਮੰਗਿਆ ਕਿ ਆਖਰ ਤੁਸੀਂ ਕੌਣ ਹੋ ਅਤੇ ਤੁਹਾਡੇ ਦੇ ਕੋਲ ਰਿਟਰਨ ਕੀ ਹੈ। ਫਿਲਹਾਲ WhatsApp ਤੇ ਹੀ ਉਹ ਆਪਣਾ ਨੋਟਿਸ ਵਿਖਾਉਂਦੇ ਹੋਏ ਨਜ਼ਰ ਆਏ। ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਪੜਿਆਲਾ ਨੇ ਦੱਸਿਆ ਕਿ ਘੱਟੋ ਘੱਟ ਉਹਨਾਂ ਨੂੰ ਇਹ ਤਾਂ ਪਤਾ ਹੋਵੇ ਕਿ ਉਹਨਾਂ ਦਾ ਕੋਈ ਮੀਟਰ ਲਾਉਣ ਵਾਸਤੇ ਕਿਹੜਾ ਮੁਲਾਜ਼ਮ ਆਇਆ, ਕੌਣ ਅਫਸਰ ਆਇਆ ਅਤੇ ਅਫਸਰ ਨੇ ਵੀ ਐਸਡੀਓ ਜੋ ਕਿ ਬਿਜਲੀ ਵਿਭਾਗ ਦੇ, ਸ਼ਾਇਦ ਉਹਨਾਂ ਦਾ ਹੀ ਫੋਨ ਪ੍ਰਭ ਆਸਰਾ ਸੰਸਥਾ ਦੇ ਮੁਖੀ ਭਾਈ ਸ਼ਮਸ਼ੇਰ ਸਿੰਘ ਪੜਿਆਲਾ ਨੂੰ ਆਇਆ ਸੀ ਤੇ ਉਹਨਾਂ ਦੇ ਨਾਲ ਕੱਲ੍ਹ ਕਾਫੀ ਗੱਲਬਾਤ ਵੀ ਹੋਈ ਹੈ। ਦਿਖਾਉਂਦੇ ਹਾਂ ਤੁਹਾਨੂੰ ਕੀ ਕਹਿਣਾ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਦਾ ਅਤੇ ਅ, ਸ਼ਮਸ਼ੇਰ ਸਿੰਘ ਪੜਿਆਲਾ ਦਾ ਅਤੇ ਨਾਲ ਹੀ ਅ, ਜੋ ਐਸਡੀਓ ਬਿਜਲੀ ਵਿਭਾਗ ਦੱਸੇ ਜਾ ਰਹੇ ਨੇ ਕਿ ਉਹ ਉਹਨਾਂ ਦਾ ਫੋਨ ਸੀ, ਕਿ ਉਹਨਾਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੀਟਰ ਖੋਲ੍ਹਣਾ ਹੈਗਾ ਔਰ ਮੀਟਰ ਸਾਡਾ ਸੋਲਰ ਲਾਇਆ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਜਿਹੜੇ ਸੀ ਚਾਲੀ ਲੱਖ ਦੇ ਕਰੀਬ ਰੁਪਈਆ ਲਾ ਕੇ ਸੋਲਰ ਲਾਇਆ ਸੀ ਤੇ ਇਹਨਾਂ ਨੂੰ ਕਨੈਕਸ਼ਨ ਦੇ ਜਿਹੜੇ ਪੈਸੇ ਦਿੱਤੇ ਸੀ, ਸਿਕਿਉਰਿਟੀ ਭਰਾਈ ਸੀ, ਤੇ ਉਹ ਪ੍ਰਾਪਰਟੀ ਅੰਦਰ ਸਾਡੀ ਲੱਗੀ ਹੋਈ ਹੈ, ਸੰਗਤ ਦਾ ਪੈਸਾ ਲੱਗਿਆ ਹੋਇਆ ਤੇ ਮੀਟਰ ਖੋਲ ਕੇ ਲੈ ਕੇ ਜਾ ਰਹੇ ਹੈ।
ਤੁਹਾਨੂੰ ਕਿਸੇ ਪ੍ਰਕਾਰ ਕੋਈ ਪ- ਜਾਣਕਾਰੀ ਨਹੀਂ ਪਹਿਲਾਂ? ਜੀ
ਕੋਈ ਨੋਟਿਸ ਨਹੀਂ, ਕੋਈ ਕਾਨੂੰਨ ਦੀ ਕੋਈ ਪ੍ਰੋਵੀਜ਼ਨ ਨਹੀਂ ਦੱਸ ਰਹੇ ਵੀ ਅਸੀਂ ਇਸ ਦੇ ਤਹਿਤ ਤੁਹਾਡਾ ਮੀਟਰ ਖੋਲ ਕੇ ਲੈ ਕੇ ਜਾ ਰਹੇ ਹਾਂ।
ਇਹ ਕਹਿੰਦੇ ਵੀ ਐਸਡੀਓ ਸਾਹਿਬ ਦੇ ਹੁਕਮ ਹੈ ਜੀ।
ਜੇ ਐਸਡੀਓ ਸਾਹਿਬ ਦੀ ਪਰਸਨਲ ਪ੍ਰਾਪਰਟੀ ਤਾਂ ਨਹੀਂ ਹੈਗੀ, ਸਾਨੂੰ ਦੱਸ ਤਾਂ ਦਿਓ। ਐਸਡੀਓ ਸਾਡੀ ਸੇਵਾ ਵਾਸਤੇ ਹੀ ਲੱਗੇ ਹੋਏ, ਸਤਿਕਾਰਯੋਗ ਐਸਡੀਓ ਸਾਹਿਬ, ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਸਾਡੇ ਅੰਦਰੋਂ ਕੀ ਕੀ ਚੱਕ ਕੇ ਲੈ ਕੇ ਜਾਣਾ ਹੈ।
ਜੀ।
ਸਰ, ਉਹ ਤਾਂ
ਜਨਰੇਟਰ ਚੱਕਣੇ ਹੈ ਕਿ ਮੀਟਰ ਚੱਕਣੇ ਹੈ ਕਿ ਕੀ ਕੱਟਣਾ ਹੈ? ਅਸੀਂ ਮੀਟਰ ਦਾ ਹੁਣ
ਰੱਖੜ ਪੁੰਨਿਆ ਦੇ ਤਿਉਹਾਰ ਤੇ ਉੱਪਰ ਇਹ ਕੰਮ ਹੋਇਆ, ਕੀ ਕਹਿਣਾ ਚਾਹੋਗੇ ਇੱਦਾਂ?
ਚਲੋ ਰਗੜ ਪੁੰਨਿਆ ਦਾ ਇਹਨਾਂ ਦੀ ਵਿਚਾਰਿਆਂ ਦੀ ਕਾਹਦੀ ਹੈ, ਇਹਨਾਂ ਦੀ ਕਾਹਦੀ ਖੁਸ਼ੀ ਜਦੋਂ ਇਹਨਾਂ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਜਾਂ ਤਾਂ ਇਹ ਮੰਨ ਲੈਣ ਕਿ ਇਹਨਾਂ ਦੀ ਡਿਊਟੀ ਨਹੀਂ ਹੈਗੀ, ਸੰਵਿਧਾਨ ਦੇ ਵਿੱਚ ਇਹ ਬਿਲਕੁਲ ਕੋਈ ਹੱਕ ਨਹੀਂ ਹੈਗਾ ਕਿ ਇਹਨਾਂ ਦੀ ਲਾਈਫ ਦੀ ਪ੍ਰੋਟੈਕਸ਼ਨ ਸਰਕਾਰ ਦੀ ਡਿਊਟੀ ਹੈ, ਇਸ ਗੱਲ ਨੂੰ ਉਹ ਮਨਜ਼ੂਰ ਕਰ ਲੈਣ, ਫਿਰ ਸਾਨੂੰ ਸਭ ਕੁਝ ਮਨਜ਼ੂਰ ਹੈ। ਸਾਡਾ ਅੰਦਰੋਂ ਭਾਵੇਂ ਜੋ ਮਰਜ਼ੀ ਚੱਕੀ ਜਾਣ ਇਹਨਾਂ ਨੂੰ, ਜੋ ਪਹਿਲਾਂ ਇਹ ਤਾਂ ਮਨਜ਼ੂਰ ਕਰ ਲੈਣ ਕਿ ਵਾਕਈ ਹੀ ਇਹਨਾਂ ਦੀ ਜ਼ਿੰਦਗੀ ਨੂੰ ਬਚਾਉਣਾ ਸਰਕਾਰ ਦੀ ਡਿਊਟੀ ਨਹੀਂ ਹੈ, ਇਸ ਗੱਲ ਨੂੰ ਮਨਜ਼ੂਰ ਕਰ ਲੈਣ, ਫਿਰ ਬਿਜਲੀ ਪਾਣੀ ਬੰਦ ਕਰਨਾ ਸਾਨੂੰ ਵੀ ਮਨਜ਼ੂਰ ਹੈ। ਅਦਰਵਾਈਜ਼ ਇਹ ਹੋ ਗਏ ਲਾਚਾਰ ਤੇ ਇਹਨਾਂ ਦਾ ਕੀ ਕਸੂਰ ਹੈ?
ਜੀ।
ਇਹ ਇਹ ਸਾਨੂੰ ਕਲੀਅਰ ਤਾਂ ਕਰ ਦੇਣ ਵੀ ਕਿਸ ਕਰਕੇ ਇਹਨਾਂ ਇਹਨਾਂ ਤੜਫਦੀਆਂ ਜਾਨਾਂ ਨੂੰ ਇਹਨਾਂ ਦੇ ਬਿਜਲੀ ਪਾਣੀ ਬੰਦ ਕਰਕੇ, ਸੀਵਰੇਜ ਦੇ ਕਨੈਕਸ਼ਨ ਤੱਕ ਨਹੀਂ, ਬਿਜਲੀ ਪਾਣੀ ਦੀ ਸਪਲਾਈ ਤੱਕ ਨਹੀਂ, ਤੇ ਜਿੱਥੇ ਇੰਨਾ ਰੱਟਾ ਲਾਇਆ ਹੋਇਆ ਕਿ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ, ਤੇ ਉੱਥੇ ਤੁਸੀਂ ਉਹਨਾਂ ਨਾਗਰਿਕਾਂ ਦੀ ਜਿਨ੍ਹਾਂ ਦੀ ਸਮਾਜਿਕ ਸੁਰੱਖਿਆ, ਕ੍ਰਿਸ਼ਨ ਜੀ ਕਹਿੰਦੇ ਸੀ, ਕਹਿੰਦੇ ਕ੍ਰਿਸ਼ਨ ਜੀ ਕਹਿੰਦੇ ਕਹਿੰਦੇ ਯਾਰ ਕੁਛ ਤਾਂ ਦੇ ਦੇ ਦੁਰਯੋਧਨ ਇਹਨਾਂ ਨੂੰ, ਇਹਨਾਂ ਦਾ ਹੱਕ ਬਣਦਾ, ਇਹਨਾਂ ਦਾ ਹੱਕ ਬਣਦਾ।
ਪੰਜ ਪੈਂਡੇ ਦੇ ਦੇ।
ਉਹ ਕਹਿੰਦਾ ਮੈਂ ਕੁਛ ਵੀ ਨਹੀਂ ਦੇਣਾ ਇਹਨਾਂ ਨੂੰ, ਕੁਛ ਵੀ ਨਹੀਂ ਦੇਣਾ। ਉਹ ਜੇ ਇਹਨਾਂ ਨੂੰ ਸਮਾਜਿਕ ਸੁਰੱਖਿਆ ਨਹੀਂ ਸੀ ਦੇਣੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਛੱਤ ਦੇਣੀ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਇਲਾਜ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਲੰਗਰ ਦੇਣਾ ਸੀ, ਸਮਾਜਿਕ ਸੁਰੱਖਿਆ ਦੇਣ ਲਈ ਇਹਨਾਂ ਨੂੰ ਦਵਾਈਆਂ ਵੀ ਦੇਣੀਆਂ ਸੀ, ਇਹਨਾਂ ਨੂੰ ਕੇਅਰ ਟੇਕਰ ਵੀ ਦੇਣੇ ਸੀ, ਇਹਨਾਂ ਨੂੰ ਨਰਸਿੰਗ ਸਟਾਫ ਵੀ ਦੇਣਾ ਸੀ, ਇਹਨਾਂ ਨੂੰ ਡਾਕਟਰ ਵੀ ਦੇਣੇ ਸੀ। ਉਹ ਜੇ ਕੁਝ ਵੀ ਨਹੀਂ ਦੇ ਸਕੇ ਤੇ ਕਮ ਸੇ ਕਮ ਜਿਹੜਾ ਬਿਜਲੀ, ਜਿਨ੍ਹਾਂ ਨੂੰ ਬਿਜਲੀ ਪਾਣੀ ਵੀ ਨਹੀਂ ਦੇ ਸਕੇ, ਤੇ ਜਿਹੜੀ ਇੱਥੇ ਬਿਜਲੀ ਸੀ ਜਿਹੜੀ ਤਿੰਨ ਸੌ ਮਤਲਬ ਯੂਨਿਟ ਦੀ ਗੱਲ, ਇਹਨਾਂ ਨੇ ਵਿਚਾਰੇ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਤੁਸੀਂ ਦੇ ਸਕੇ, ਤੇ ਕਮ ਸੇ ਕਮ ਹੁਣ ਸਾਡੀ ਸੋਲਰ ਨਾਲ ਜਿਹੜੀ ਬਿਜਲੀ ਬਣਦੀ ਸੀ ਉਹ ਤਾਂ ਸਾਨੂੰ ਵਰਤਣ ਦੇ ਦਿੰਦੇ, ਸਾਨੂੰ ਨਹੀਂ ਵਰਤਣ ਦੇਣੀ, ਉਹ ਤੁਸੀਂ ਉਹ ਵਰਤ ਲਓ ਬਿਜਲੀ, ਹੋਰ ਗਰੀਬਾਂ ਨੂੰ ਦੇ ਦਿਓ। ਹੁਣ ਉੱਪਰ ਇੰਨੇ ਲੱਖ ਦਾ ਸੋਲਰ ਪੈਨਲ ਲੱਗਿਆ ਹੋਇਆ, ਠੀਕ ਹੈ, ਉਹ ਪਬਲਿਕ ਦੀ ਖੂਨ ਪਸੀਨੇ ਦੀ ਕਮਾਈ ਚੋਂ, ਤੇ ਉਹਦੇ ਵਿੱਚੋਂ ਮਤਲਬ ਤੁਸੀਂ ਉਹ ਵੀ ਮਤਲਬ ਉਹਦਾ ਵੀ ਡੈਮੇਜ ਕਰ ਰਹੇ ਹੈਗੇ ਆ ਤੁਸੀਂ। ਬਾਹਰ ਦਾ ਮੀਟਰ ਤੁਸੀਂ ਪਤਾ ਨਹੀਂ ਤਾਰ ਹੀ ਲੈ ਗਏ, ਕੱਟ ਵੀ ਦਿੱਤੇ ਹੈ, ਤੇ ਕਮ ਸੇ ਕਮ ਜਿਹੜੇ ਅੰਦਰ ਸਾਡੇ ਆਪਣੇ ਹੈ, ਸੰਗਤ ਦੇ ਸਹਿਯੋਗ ਦੇ ਨਾਲ ਜਾਨਾਂ ਬਚਾਉਣ ਦੇ ਲਈ ਜੋ ਇਹਨਾਂ ਦੇ ਲਈ ਬਿਜਲੀ ਪਾਣੀ ਪੈਦਾ ਕੀਤਾ ਜਾ ਰਿਹਾ, ਤੁਸੀਂ ਇਹ ਮੀਟਰ ਵੀ ਤਾਰ ਰਹੇ ਹੈ, ਸਾਨੂੰ ਦੱਸ ਤਾਂ ਦਿਓ ਵੀ ਕਾਨੂੰਨ ਐਸਾ ਹੈਗਾ, ਜੇ ਹੈਗਾ ਸਾਨੂੰ ਮਨਜ਼ੂਰ ਹੈ ਫਿਰ, ਪਰ ਸਾਨੂੰ ਦੱਸ ਤਾਂ ਦਿਓ ਵੀ ਤਾਰ ਕੇ ਲੈ ਕੇ ਜਾਣਾ।
ਪਹਿਲਾਂ ਵੀ
ਬਾਹਰ ਦਾ ਮੀਟਰ ਕੱਟੇ ਨੂੰ ਕਿੰਨਾ ਸਮਾਂ ਹੋ ਗਿਆ ਹੈ ਜੀ? ਤੇ ਕੁਝ ਬਿੱਲ ਬਾਰੇ ਵੀ ਗੱਲਬਾਤ ਕਰ ਰਹੇ ਆ ਵੀ ਕੋਈ ਬਿੱਲ ਪੈਂਡਿੰਗ ਹੈ।
ਉਹ ਯਾਰ ਬਿੱਲ ਤਾਂ ਸਰਕਾਰ ਦਾ, ਇਹ ਸਰਕਾਰ ਦੇ ਭੇਜੇ ਹੋਏ ਨਾਗਰਿਕਾਂ ਦਾ, ਇਹ ਸ਼ਮਸ਼ੇਰ ਸਿੰਘ ਦਾ ਨਹੀਂ ਹੈ।
ਜੀ।
ਇਹ ਬਿੱਲ ਹੈਗਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੂੰ ਸਮਾਜਿਕ ਸੁਰੱਖਿਆ ਸਰਕਾਰ ਨੇ ਦੇਣੀ ਸੀ, ਛੱਤ ਦੇਣੀ ਸੀ, ਜਿਨ੍ਹਾਂ ਨੂੰ ਇਲਾਜ ਦੇਣਾ ਸੀ, ਜਿਨ੍ਹਾਂ ਨੂੰ ਸੰਭਾਲ ਦੇਣੀ ਸੀ, ਜਿਨ੍ਹਾਂ ਨੂੰ ਠੀਕ ਹੋਣ ਦਾ ਮੌਕਾ ਦੇਣਾ ਸੀ, ਜ਼ੁਲਮਾਂ ਤੋਂ ਬਚਾਉਣ। ਰਾਤ ਦੀ ਗੱਲ ਹੈ, ਰਾਤ ਦੀ ਗੱਲ ਹੈਗੀ ਹੈ।
ਛੇ ਸੌ ਯੂਨਿਟ ਪ੍ਰਤੀ ਬੰਦਾ ਦੇਣਾ।
ਕਿੱਦਾਂ ਬੀਬੀ ਸਾਡੇ ਕੋਲ ਕੱਲ, ਮੈਂ ਪਿਛਲੇ ਤੁਹਾਨੂੰ ਇੱਕ ਹਫ਼ਤੇ ਦੀ ਗੱਲ ਦੱਸਾਂ, ਕਿੰਨੇ ਕੇਸ ਸਾਡੇ ਕੋਲ ਸਮਾਜਿਕ ਸੁਰੱਖਿਆ ਡਿਪਾਰਟਮੈਂਟ ਦੇ ਕੋਲ, ਸਰਕਾਰ ਦੇ ਡਿਪਾਰਟਮੈਂਟਾਂ ਦੇ ਕੋਲ ਧੱਕੇ ਖਾ ਖਾ ਕੇ ਐਪਲੀਕੇਸ਼ਨਾਂ ਦੇ ਉੱਤੋਂ ਅੱਖਰ ਮਿਟ ਗਏ ਐ, ਅੱਖਰ ਨਹੀਂ ਪੜ੍ਹੇ ਜਾ ਰਹੇ ਧੱਕੇ ਖਾ ਖਾ ਕੇ। ਅਖੀਰ ਨੂੰ ਜਦੋਂ ਸਾਡੇ ਕੋਲ ਆਏ, ਫਿਰ ਉਹ ਉਹਨਾਂ ਨੂੰ ਦਾਖਲ ਕੀਤਾ, ਔਨ ਰਿਕਾਰਡ ਹੈ, ਪਰਸੋਂ ਵੀ ਦਾਖਲ ਕੀਤਾ, ਕੱਲ ਵੀ ਦਾਖਲ ਕੀਤਾ, ਬੱਚਿਆਂ ਨੂੰ ਵੀ ਦਾਖਲ ਕੀਤਾ। ਉਹਨਾਂ ਨੇ ਫੋਨ ਕਰ ਕਰਕੇ ਜਦੋਂ ਅੱਕ ਗਈਆਂ, ਥੱਕ ਗਈਆਂ, ਉਹ ਫਿਰ ਸਾਡੇ ਕੋਲ ਇੱਥੇ ਰੁਲਦੀਆਂ ਰੁਲਦੀਆਂ ਪਹੁੰਚੀਆਂ ਤੇ ਉਹਨਾਂ ਨੂੰ ਦਾਖਲ ਕੀਤਾ। ਤੇ ਮੈਂ ਕਿਹਾ ਚਲੋ, ਜਦੋਂ ਉਹ ਕਰਨ ਲੱਗੇ ਨਾ ਵੀ ਵਿਚਾਰੀ ਅੱਛੇ ਫੀਲ ਕਰਨ ਲੱਗੇ, ਮੈਂ ਕਿਹਾ ਵੀ ਬਿਜਲੀ ਪਾਣੀ ਦਾ ਅਸੀਂ ਜਨਰੇਟਰਾਂ ਦੀ ਕੋਸ਼ਿਸ਼ ਕਰਦੇ ਹਾਂ, ਜਨਰੇਟਰ ਕਿਸੇ ਵੇਲੇ ਵੀ ਜਵਾਬ ਦੇ ਜਾਂਦੇ ਆ, ਹੈਡਾਂ ਦੇ ਵਿੱਚੋਂ, ਇਹਦੇ ਜਨਰੇਟਰ ਦੇ ਹੈੱਡ ਦੇ ਵਿੱਚੋਂ ਮਗਲੈਲ ਨਿਕਲਦਾ ਜੀ, ਬੰਦ ਕਰਨਾ ਪੈ ਗਿਆ। ਵੀ ਇੱਥੇ ਬਿਜਲੀ ਪਾਣੀ ਦੀ ਜਿਹੜੀ ਹੈ ਅਸੀਂ ਕੋਸ਼ਿਸ਼ ਪੂਰੀ ਕਰਦੇ ਹਾਂ ਸੌ ਪਰਸੈਂਟ ਵੀ ਆਪਣੇ ਨਾਗਰਿਕ ਦੀ ਜਾਨ ਬਚਾਉਣੀ ਹੈ, ਪਰ ਸਾਨੂੰ ਹੀ ਪਤਾ ਹੈ ਪੰਜਾਬ ਕੈਸਾ ਹੋ ਗਿਆ, ਸ਼ਹੀਦਾਂ ਦੇ ਸੁਪਨੇ ਦਾ ਪੰਜਾਬ ਕੈਸਾ ਹੋ ਗਿਆ, ਲਾਚਾਰਾਂ ਦੇ ਕੋਲੋਂ ਬਿਜਲੀ ਪਾਣੀ ਵੀ ਖੋਹ ਲਿਆ। ਇਹ ਨਹੀਂ ਸਾਨੂੰ ਪਤਾ ਲੱਗਦਾ ਵੀ ਕਸੂਰ ਕੀ ਹੈ ਸਾਡਾ। ਤੇ ਜੇ ਅੰਦਰੋਂ ਤਾਰਨੇ ਮੀਟਰ ਤਾਰ ਲੈ ਜਾਓ, ਪਰ ਕਾਨੂੰਨ ਤਾਂ ਦੱਸ ਦਿਓ ਵੀ ਕਾਨੂੰਨ ਬਣਿਆ ਹੋਇਆ ਕੋਈ ਇਹ।
ਭਾਈ ਸਾਹਿਬ, ਪਹਿਲਾਂ ਵੀ ਇਹ ਅਹ, ਜਿਸ ਤਰ੍ਹਾਂ ਦਾ ਕਾਲਾ ਕਾਨੂੰਨ ਤੁਹਾਡੇ ਨਾਲ ਅਹ, ਖੇਲ ਖੇਲਿਆ ਜਾ ਰਿਹਾ ਹੈਗਾ, ਤੁਸੀਂ ਪਹਿਲਾਂ ਵੀ ਸੰਘਰਸ਼ ਕੀਤਾ ਹੈਗਾ, ਸੜਕਾਂ ਦੇ ਉੱਪਰ ਉਤਰੇ ਹੋ, ਅਹ, ਬਹੁਤ ਜਥੇਬੰਦੀਆਂ ਤੁਹਾਡੇ ਨਾਲ ਆਈਆਂ, ਤੇ ਹੁਣ ਫਿਰ ਕੀ ਅਹ, ਅਗਲਾ ਰੁਖ ਕੀ ਹੋਏਗਾ ਜੇ ਗੱਲ ਨਹੀਂ ਹੋਈ?
ਸਾਡੇ ਨਹੀਂ, ਚਲੋ ਅਸੀਂ ਤਾਂ ਇਹ ਕਹਿੰਦੇ ਆ ਵੀ ਕੋਈ ਗੱਲ ਨਹੀਂ ਬਾਈ। ਮੈਂ ਤਾਂ ਵੈਸੇ ਇਹ ਕਹਿੰਦਾ ਵੀ ਜ਼ੁਲਮਾਂ ਦਾ ਸ਼ਿਕਾਰ ਹੁੰਦੇ ਸੜਕਾਂ ਤੇ ਰੁਲ ਕੇ, ਘਰਾਂ ਦੇ ਵਿੱਚੋਂ ਪੁਕਾਰ ਰਹੇ ਹੁਣ ਘਰਾਂ ਚੋਂ ਕਿੰਨੇ ਕੱਢ ਕੇ ਲਿਆਉਣੇ ਪੈਣੇ ਆ, ਘਰਾਂ ਵਿੱਚੋਂ ਪੁਕਾਰ ਰਹੇ ਆ, ਸੜਕਾਂ ਤੇ ਰੁਲ ਕੇ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਉਹ ਬਿਤਾ ਰਹੇ ਆ, ਕਿੰਨਾ ਜ਼ੁਲਮਾਂ ਦਾ ਸ਼ਿਕਾਰ ਹੋ ਰਹੇ ਆ।
ਜੀ।
ਅਸੀਂ ਤਾਂ ਇਹਨਾਂ ਨੂੰ ਬਚਾਉਣ ਲਈ ਆਪਣੀ ਜ਼ਿੰਦਗੀ ਜਿਹੜੀ ਹੈ ਨਾ, ਜਿਹੜੀ ਰੱਬ ਨੇ ਦਿੱਤੀ ਜ਼ਿੰਦਗੀ, ਅਸੀਂ ਤਾਂ ਲਗਾਉਣੀ ਓ ਲਗਾਉਣੀ ਹੈ, ਠੀਕ ਹੈ। ਇਸ ਕਰਕੇ ਮਤਲਬ ਇਹਨਾਂ ਦਾ ਜੋ ਇਹਨਾਂ ਨੂੰ ਚੰਗਾ ਲੱਗਦਾ ਇਹ ਕਰ ਰਹੇ ਆ, ਤੇ ਜੋ ਮਤਲਬ ਹੁਣ ਸੰਗਤ ਨੂੰ ਚੰਗਾ ਲੱਗੂਗਾ ਸੰਗਤ ਨੇ ਕਰਨਾ ਹੈਗਾ, ਕੋਈ ਗੱਲ ਨਹੀਂ, ਅਸੀਂ ਐਦਾਂ ਨਹੀਂ।
ਭਾਈ ਸਾਹਿਬ, ਸਰਕਾਰ ਵੱਲੋਂ ਜਿਹੜੀ ਪਰਿਵਾਰਾਂ ਨੂੰ ਯੂਨਿਟ ਫ੍ਰੀ ਦਿੱਤੇ ਜਾ ਰਹੇ ਪਰ ਮੰਥ ਤਿੰਨ ਸੌ, ਲੱਗਦਾ ਨਹੀਂ ਕਿ ਇਹ ਵੀ ਤਾਂ ਇਸੇ ਪੰਜਾਬ ਦੇ ਵਾਸੀ ਹੈ, ਇਹਨਾਂ ਨੂੰ ਵੀ ਜਿਹੜੀ ਬਿਜਲੀ ਫ੍ਰੀ ਦੇਣੀ ਚਾਹੀਦੀ ਹੈ ਸਰਕਾਰ ਨੂੰ?
ਹਾਂ, ਨਹੀਂ ਲੱਗਦਾ, ਮੈਨੂੰ ਲੱਗਦਾ ਜੇ ਲੱਗਦਾ ਨਹੀਂ ਹੈਗਾ ਤਾਂ ਫਿਰ ਸਾਈਕੈਟ੍ਰਿਸਟ ਨੂੰ ਚੈੱਕ ਕਰਾਉਣਾ ਚਾਹੀਦਾ ਹੈ। ਇਹਨਾਂ ਨੂੰ ਤਾਂ ਮਤਲਬ ਜ਼ਿਆਦਾ ਲੋੜ ਹੈਗੀ, ਘਰ ਦੇ ਵਿੱਚ ਕੋਈ ਬਜ਼ੁਰਗ ਹੋਵੇ, ਕੋਈ ਬਿਮਾਰ ਹੋਵੇ ਘਰ ਦੇ ਵਿੱਚ, ਉਹਦੇ ਵੱਲ ਜ਼ਿਆਦਾ ਧਿਆਨ ਦੇਣਾ, ਘੱਟ ਧਿਆਨ ਦੇਣਾ। ਇਹ ਜਾਂ ਤਾਂ ਮੰਨ ਲਓ ਕਿ ਇਹਨਾਂ ਜਦੋਂ ਬੇਬਸ ਤੇ ਲਾਚਾਰ ਨਾਗਰਿਕ ਜਿਹੜਾ ਰੁਲ ਰੁਲ ਕੇ ਮਰ ਰਿਹਾ ਏ, ਕਿ ਸੰਵਿਧਾਨ ਦੇ ਵਿੱਚ ਇਹਨਾਂ ਨੂੰ ਇਹਨਾਂ ਨੂੰ ਬਚਾਉਣਾ ਵੀ ਇਹ ਸਾਡੀ ਡਿਊਟੀ ਨਹੀਂ ਹੈ, ਜਾਂ ਤਾਂ ਇਹ ਮਨਜ਼ੂਰ ਕਰ ਲਓ। ਜੇ ਤੁਹਾਨੂੰ ਮਨਜ਼ੂਰ ਹੈ ਫਿਰ ਸਾਨੂੰ ਆ ਧੱਕਾਸ਼ਾਹੀ ਵੀ ਮਨਜ਼ੂਰ ਹੈ, ਸਾਨੂੰ ਮਨਜ਼ੂਰ ਹੈ, ਕੋਈ ਗੱਲ ਨਹੀਂ। ਪਰ ਤੁਸੀਂ ਇੱਕ ਵਾਰ ਇਹ ਮੰਨ ਤਾਂ ਲਓ ਕਿ ਲਾਈਫ ਜਿਹੜੀ ਹੈ ਪੰਜਾਬ ਦੀ ਧਰਤੀ ਤੇ ਪੰਜਾਬ ਦਾ ਨਾਗਰਿਕ ਰੁਲ ਰਿਹਾ ਏ, ਤੇ ਉਸ ਨੂੰ ਬਚਾਉਣਾ, ਉਹਦੀ ਲਾਈਫ ਨੂੰ ਪ੍ਰੋਟੈਕਸ਼ਨ ਦੇਣੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਨਹੀਂ ਹੈ। ਮੈਂ ਸਤਿਕਾਰਯੋਗ ਕੋਰਟ ਨੂੰ ਵੀ ਕਹਿੰਦਾ ਹੈਗਾ ਵੀ ਇਹ ਤੁਹਾਡੇ ਕੋਲ ਵੀਡੀਓ ਜਾ ਰਹੀ ਹੈ, ਤੁਸੀਂ ਇਹਨੂੰ ਬਚਾ ਰਹੇ ਹੋ, ਕੀ ਸਰਕਾਰ ਦੀ ਸੰਵਿਧਾਨਿਕ ਡਿਊਟੀ ਲਾਈਫ ਨੂੰ ਬਚਾਉਣਾ ਐਮਰਜੈਂਸੀ ਹਾਲਾਤਾਂ ਦੇ ਵਿੱਚ ਸੰਵਿਧਾਨਿਕ ਡਿਊਟੀ ਸਰਕਾਰ ਦੀ ਹੈਗੀ ਹੈ ਕਿ ਨਹੀਂ ਹੈਗੀ?
ਉਹ ਇਹ ਮਨਜ਼ੂਰ ਕਰ ਲੈਣ, ਸਾਨੂੰ ਦੱਸ ਦੇਣ, ਸਾਨੂੰ ਦੱਸ ਦੇਣ ਜ਼ਰੂਰ ਕਿ ਸਾਡੀ ਡਿਊਟੀ ਨਹੀਂ ਹੈ, ਸਾਨੂੰ ਦੱਸ ਦੇਣ ਜ਼ਰੂਰ, ਫਿਰ ਸਾਨੂੰ ਵੀ ਇਹ ਮਨਜ਼ੂਰ ਹੈ। ਇਸ ਕਰਕੇ ਸਾਨੂੰ ਦੱਸਿਆ ਨਹੀਂ ਜਾ ਰਿਹਾ। ਇਸ ਕਰਕੇ ਅਸੀਂ ਕਿਹਾ ਸੀ ਵੀ ਸਾਨੂੰ ਦੱਸ ਦਿਓ ਵੀ ਤੁਸੀਂ ਅੰਦਰਲੇ ਮੀਟਰ ਵੀ ਖੋਲ ਸਕਦੇ ਹੈ, ਵੀ ਕਿਹੜਾ ਕਾਨੂੰਨ ਹੈ, ਅੰਦਰੋਂ ਕੀ ਕੀ ਤੋੜ ਸਕਦੇ ਹੈ, ਕੀ ਕੀ ਖੋਲ ਸਕਦੇ ਹੈ, ਕੀ ਕੀ ਚੱਕ ਸਕਦੇ ਹੈ ਗੇਟ ਦੇ ਅੰਦਰ ਵੜ ਕੇ। ਉਹ ਦੱਸਣ ਦੀ ਕੋਈ ਗੱਲ ਨਹੀਂ ਆ ਰਹੀ। ਅਸੀਂ ਕਾਨੂੰਨ ਦੀ ਰਿਸਪੈਕਟ ਕਰਦੇ ਹਾਂ, ਪਰ ਦੱਸਿਆ ਤਾਂ ਜਾਵੇ ਕਿਹੜੇ ਕਾਨੂੰਨ ਦੇ ਤਹਿਤ ਲੈ ਕੇ ਜਾਣਾ ਚਾਹੁੰਦੇ ਆ ਇਹ।
ਭਾਈ ਭਾਈ ਸਾਹਿਬ, ਹੁਣ ਇਹਨਾਂ ਨੇ ਕੋਈ ਨੋਟਿਸ, ਕੋਈ ਜਾਣਕਾਰੀ ਨਹੀਂ ਦਿੱਤੀ। ਇਹ ਦਾਅਵਾ ਕਰ ਰਹੇ ਵੀ ਅਸੀਂ WhatsApp ਕੀਤਾ ਹੈ ਕੁਛ।
ਉਹ ਨਾ ਭਾਈ, ਨਾ ਨਾ
ਨਹੀਂ ਨਹੀਂ, ਕੁਛ ਨਹੀਂ ਦਿੱਤਾ ਜੀ।
ਨਹੀਂ, ਸਾਨੂੰ ਕੁਝ ਨਹੀਂ ਦੱਸਿਆ, ਸਾਨੂੰ ਕੁਝ ਨਹੀਂ ਦੱਸਿਆ।
ਤੇ ਦੇਖ ਸਕਦੇ ਹੋ ਤੁਸੀਂ ਕਿ
ਅੰਦਰੋਂ ਕੀ ਕੀ ਲੈ ਕੇ ਜਾਣਾ ਸੀ, ਕੀ ਕੀ ਅੰਦਰੋਂ ਕੀ ਕੀ ਲੈ ਕੇ ਜਾਣਾ ਸੀ, ਸਾਨੂੰ ਕੁਝ ਨਹੀਂ ਪਤਾ ਇਹਨਾਂ ਨੇ।
ਹਾਂਜੀ,
ਪਰ ਕਿਸੇ ਦੇ ਘਰ ਦੇ ਵਿੱਚ ਵੜਨਾ, ਕਿਸੇ ਦੇ ਘਰ ਦੇ ਵਿੱਚ ਨਾਗਰਿਕ ਦੇ ਅੰਦਰ ਵੜ ਕੇ ਉਹਨਾਂ ਦੇ ਮੀਟਰ ਖੋਲਣੇ ਜਾਂ ਹੋਰ ਕੀ ਕੀ ਚੱਕਣਾ, ਇਹਦਾ ਅਧਿਕਾਰ ਕਾਨੂੰਨ ਦਿੰਦਾ ਏ, ਮੇਰੇ ਹਿਸਾਬ ਨਾਲ ਨਹੀਂ ਦਿੰਦਾ।
ਬੇਟਾ ਜੀ, ਮੈਂ
ਐਦਾਂ ਤੁਸੀਂ ਕਿਸੇ ਦੀ ਪਰਸਨਲ ਪ੍ਰਾਪਰਟੀ 'ਚ ਐਂਟਰ ਨਹੀਂ ਕਰ ਸਕਦੇ। ਮੈਨੂੰ ਲੱਗਦਾ ਸਰਕਾਰ ਵੀ ਨਹੀਂ ਅਲਾਉ ਕਰੂਗੀ, ਸੰਵਿਧਾਨ ਵੀ ਨਹੀਂ ਅਲਾਉ ਕਰੂਗਾ, ਕੋਈ ਪਾਲਿਸੀ ਅਲਾਉ ਨਹੀਂ ਕਰੂਗੀ। ਜੇ ਅਲਾਉ ਕਰਦੀ ਹੈ, ਸਾਨੂੰ ਉਹ ਆਰਟੀਕਲ ਇੱਕ ਵਾਰ ਦਿਖਾ ਤਾਂ ਦਿਓ, ਕਿਉਂਕਿ ਸਾਡੇ ਘਰ ਦੇ ਵਿੱਚ ਤੁਸੀਂ ਕਿਸ ਆਧਾਰ ਤੇ ਵੜੇ ਆ, ਸਾਡੇ ਘਰ ਦੇ ਵਿੱਚੋਂ ਤੁਸੀਂ ਕੀ ਕੁਝ ਚੱਕ ਕੇ ਲਿਜਾ ਸਕਦੇ ਆ, ਸਾਨੂੰ ਦੱਸ ਤਾਂ ਦਿਓ ਵੀ ਕਿਹੜੇ ਕਾਨੂੰਨ ਦੇ ਤਹਿਤ ਲਿਜਾ ਸਕਦੇ ਆ। ਅਸੀਂ ਤਾਂ ਸਿਰਫ ਇੰਨਾ ਹੀ ਪੁੱਛਣਾ ਚਾਹੁੰਦੇ ਹਾਂ ਬੀਇੰਗ ਏ ਨਾਗਰਿਕ।
ਸਰ, ਆਪਣਾ ਨਾਮ ਕੀ ਹੈ
ਭੇਜਣ ਭੇਜਣ
ਮੇਰੇ ਨਾਲ ਮੇਰਾ
ਜੀ? ਆਪਣਾ ਨਾਮ ਕੀ ਹੈ? ਕਿਹੜੇ
ਨਹੀਂ, ਕਰ ਲਓ, ਕਰ ਲਓ, ਕਰ ਲਓ।
ਜੈ ਸਾਹਿਬ ਖੜੇ ਜੀ, ਮੇਰੇ ਨੇ ਜੈ
ਮੈਂ ਤਾਂ ਨਵਾਂ, ਮੈਨੂੰ
ਜੈ
ਸਾਹਿਬ ਜੀ।
ਤਾਂ ਵੀਰ ਦੁਪਿੰਦਰ ਸਿੰਘ ਹੈ, ਠੀਕ ਹੈ ਸਰ, ਨਵਾਂ ਲੱਗਿਆ ਹਜੇ ਵੀਹ ਪੱਚੀ ਦਿਨ ਹੋਏ ਆ।
ਜੈ ਸਾਹਿਬ, ਆਪਣਾ ਨਾਮ ਕੀ ਹੈ?
ਮੈਨੂੰ ਤਾਂ ਏਰੀਏ ਦੇ ਵੀ ਭੇਦ ਹੈ ਨਹੀਂ ਕਿਹੜਾ ਇਲਾਕਾ ਕਿੱਥੇ ਪੈਂਦਾ, ਇਹ ਗੱਲ ਹੈ।
ਤੁਸੀਂ ਪ੍ਰਭ ਆਸਰੇ ਪਹੁੰਚੇ ਹੋ,
ਹਾਂਜੀ
ਕੀ ਕਰਨ ਆਏ ਹੋ ਅੱਜ ਪ੍ਰਭ ਆਸਰੇ ਦੇ ਵਿੱਚ ਆਏ ਹੋ ਤੁਸੀਂ ਸੰਸਥਾ ਦੇ ਵਿੱਚ ਕੀ ਕਰਨ ਆਏ ਹੋ?
ਸਰ, ਇਹਨਾਂ ਦਾ ਬਿੱਲ ਖੜਾ ਜੀ ਪੁਰਾਣਾ ਕੋਈ, ਅਹ, ਦੱਸ ਦਿੰਦਾ ਇੱਕ ਮਿੰਟ ਜੀ, ਕਿੰਨਾ ਬਿੱਲ ਹੈ ਦੇਖੋ ਇੱਕ ਮਿੰਟ।
ਤੁਸੀਂ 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 ਪੜ੍ਹ ਕੇ ਦੱਸ ਦਿਓ।
ਐਨਕਾਂ ਲਾਣੀਆਂ ਪੈਣੀਆਂ ਵੀਰੇ, ਐਨਕਾਂ ਤੋਂ ਨਹੀਂ ਪਤਾ ਲੱਗਦਾ।
ਚਲੋ ਠੀਕ ਹੈ ਜੀ। ਬਿੱਲ ਖੜਾ ਸੀ ਕੋਈ, ਉਸ ਤੋਂ ਬਾਅਦ ਜੀ
ਉਹਨਾਂ ਨੇ ਮੀਟਰ ਤਾਰਨ ਵਾਸਤੇ ਕਿਹਾ ਜੀ ਸਾਨੂੰ ਪਿੱਛੇ ਤੋਂ ਐਸਡੀਓ ਸਾਹਿਬ ਨੇ ਸਰ ਜੀ।
ਮੀਟਰ ਕਿਹਨਾਂ ਨੇ ਕਿਹਾ ਜੀ? ਐਸਡੀਓ ਸਾਹਿਬ ਨੇ। ਤੇ ਹੁਣ ਮੀਟਰ ਉਤਾਰਿਆ ਗਿਆ?
ਇਹ ਤਾਰਨਾ ਜੀ ਮੀਟਰ, ਐਨਫੋਰਸਮੈਂਟ ਟੀਮ ਆਈ ਹੋਈ ਹੈ, ਉਹਨਾਂ ਨੇ ਚੈੱਕ ਕਰਨਾ ਜੀ ਮੀਟਰ। ਹਾਂ,
ਤੇ ਕਿੰਨੇ ਕੁ ਸਮੇਂ ਦਾ ਪੈਂਡਿੰਗ ਹੈ ਬਿੱਲ?
ਇਹ ਪੈਂਡਿੰਗ ਪੁਰਾਣਾ ਜੀ ਬਿੱਲ, ਕੋਈ ਕਹਿ ਨਹੀਂ ਸਕਦਾ ਜੀ।
ਕੀ ਕੀ ਤੁਹਾਨੂੰ ਰਿਟਰਨ ਦੇ ਵਿੱਚ ਵੀ ਦਿੱਤਾ ਸੀਗਾ ਜਦੋਂ ਤੁਸੀਂ ਇੱਥੇ ਪਹੁੰਚੇ ਵੀ ਮੀਟਰ ਤਾਰਨਾ ਹੈ? ਉਸ ਟਾਈਮ ਰਿਟਰਨ ਹੈਗਾ ਸੀਗਾ ਤੁਹਾਡੇ ਕੋਲ?
ਆਹ ਦੇਖੋ ਜੀ, ਹੈਗਾ ਜੀ ਰਿਟਰਨ, ਆਹ ਦੇਖੋ
ਆਹ ਵਾਲਾ
ਇਹ ਦਫ਼ਤਰ 'ਚ ਪਿਆ ਤਾ ਜੀ।
ਤੁਸੀਂ
ਦਫ਼ਤਰ 'ਚ ਪਿਆ ਤਾ
ਹਾਂ, ਦਫ਼ਤਰ 'ਚ।
ਤੁਸੀਂ ਪ੍ਰਭ ਆਸਰਾ ਸੰਸਥਾ ਨੂੰ
ਇਹ ਹੁਣ ਇਹ ਹੁਣ ਤੁਸੀਂ
ਬਿੱਲ।
ਸੂਚਿਤ ਕੀਤਾ ਹੈ ਇਸ ਦੇ ਸੰਬੰਧੀ? ਇਹਨਾਂ ਨੂੰ ਦਿੱਤਾ ਇਹ ਨੋਟਿਸ ਦਿੱਤੇ ਹੈ ਇਹਨਾਂ
ਕਦੇ ਸਿੱਧਾ ਅੰਦਰ ਆ ਗਏ ਜੀ?
ਨਹੀਂ, ਸਿੱਧਾ ਨਹੀਂ, ਦੱਸ ਕੇ ਆਏ ਜੀ, ਗੇਟ ਤੇ ਕਹਿ ਕੇ ਆਏ ਆ।
ਨੂੰ? ਨਹੀਂ, ਇਹ ਜਿਹੜੇ ਨੋਟਿਸ ਹੈ ਤੁਸੀਂ ਪ੍ਰਭ ਆਸਰਾ ਸੰਸਥਾ ਨੂੰ ਦਿੱਤੇ ਹੈ ਜੀ?
ਮੈਂ ਸਮਝਿਆ ਨਹੀਂ ਜੀ ਕੀ ਕਹਿ ਰਹੇ ਹੋ ਤੁਸੀਂ।
ਨਹੀਂ, ਜਿਹੜਾ ਤੁਸੀਂ ਅੱਜ ਇਹ ਮੀਟਰ ਕੱਟਣ ਆਏ ਸੀਗੇ ਤੇ ਇਹਦੇ ਬਾਰੇ ਤੁਸੀਂ ਪਹਿਲਾਂ ਇਹਨਾਂ ਨੂੰ ਅ, ਕੋਈ ਜਾਣਕਾਰੀ ਦਿੱਤੀ ਸੀਗੀ?
ਜੀ, ਪਹਿਲੇ ਦੇ ਚੁੱਕੇ ਹੋਏ ਆ ਜੀ, ਜਾਣਕਾਰੀ ਪ੍ਰੋਪਰ ਦੇ ਚੁੱਕੇ ਹੋਏ ਆ ਮੈਂ,
ਇਹ ਮੀਟਰ ਕੱਟਣੇ ਦੀ ਤੁਸੀਂ ਜਾਣਕਾਰੀ ਦਿੱਤੀ ਸੀ ਸੰਸਥਾ ਨੂੰ?
ਬਿਲਕੁਲ ਦਿੱਤੀ ਹੋਈ ਹੈ ਜੀ।
ਕਿ ਕਿ ਕਿਆ ਆਰਡਰ ਤੁਸੀਂ ਮੇਲ ਕੀਤੀ ਸੀ, ਕਿਆ ਕਿਆ ਕੀਤੀ ਸੀ ਤੁਸੀਂ?
ਉਹ ਇਹ
ਉਹ ਤਾਂ ਐਸਡੀਓ ਸਾਹਿਬ
ਇਹਦੇ ਬਾਰੇ ਮੈਨੂੰ ਨਹੀਂ ਜੀ ਪਤਾ, ਮੈਂ ਤਾਂ ਹੁਣੇ ਆਇਆ, ਮੈਂ ਤਾਂ ਪਹਿਲੇ ਕਹਿ ਰਿਹਾ ਜੀ।
ਜਦੋਂ ਤੁਸੀਂ ਇੱਥੇ ਆਏ ਹੋ, ਤੁਸੀਂ ਮੀਟਰ ਜਦੋਂ ਤੁਸੀਂ ਖੋਲ੍ਹਣਾ ਸ਼ੁਰੂ ਕੀਤਾ ਹੈ ਅੰਦਰ ਵਾਲਾ ਸੋਲਰ ਵਾਲਾ, ਤਾਂ ਉਸ ਸਮੇਂ ਤੁਹਾਡੇ ਤੋਂ ਜਦੋਂ ਸੰਸਥਾ ਦੇ ਜਿਹੜੇ ਵਰਕਰ ਹੈਗੇ ਉਹਨਾਂ ਨੇ ਤੁਹਾਡੇ ਤੇ ਜੋ ਮੰਗਿਆ ਹੈਗਾ ਹੈ ਕਿ ਆਰਡਰ ਸਾਨੂੰ ਦਿਓ, ਉਸ ਸਮੇਂ ਉਹਨਾਂ ਨੇ ਦੱਸਣ ਦੇ ਮੁਤਾਬਿਕ ਉਹਨਾਂ ਨੇ ਦੱਸਿਆ ਕਿ ਤੁਹਾਡੇ ਕੋਲ ਆਰਡਰ ਹੈ ਨਹੀਂ ਸੀ।
ਜੀ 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 ਆਹ ਦੇਖੋ ਜੀ, ਪਹਿਲੇ ਵੀ ਪਿਆ, ਹੁਣ ਵੀ ਆ,
ਤੁਸੀਂ ਸੋ
ਸਰ,
ਇਹ ਤੁਸੀਂ ਨਾ ਹੁਣ ਦਿਖਾ
WhatsApp ਤੇ ਆ ਜੀ,
ਸੋਲਰ ਵਾਲਾ ਮੀਟਰ ਕਿਉਂ ਖੋਲਿਆ ਸੀਗਾ ਜੀ?
ਇਹ ਤੁਸੀਂ ਹੁ- ਹੁਣ ਮੰਗਵਾਇਆ ਇਹ ਆਰਡਰ ਮਤਲਬ ਇਹ ਹੁਣ?
ਹਾਂ ਜੀ, ਦਫ਼ਤਰ 'ਚ ਪਿਆ ਤਾਂ ਕੱਟਿਆ ਵਾ ਪਿਆ।
ਅੱਛਾ, ਹੁਣ ਤੁਸੀਂ
ਦਫ਼ਤਰ 'ਚ ਪਿਆ ਤਾ ਜੀ।
ਤੁਸੀਂ ਨਾਲ ਕਿਉਂ ਨਹੀਂ ਲੈ ਕੇ ਆਏ?
ਮਤਲਬ WhatsApp ਮੰਗਵਾਇਆ
ਉਸ ਤੋਂ ਪਹਿਲਾਂ ਤੁਸੀਂ ਸੰਸਥਾ ਨੂੰ ਕਿਉਂ ਨਹੀਂ ਦਿੱਤਾ ਜੀ?
ਹਾਂਜੀ,
ਤੁਸੀਂ ਸੋਲਰ ਵਾਲਾ ਮੀਟਰ ਖੋਲਣ ਆਏ ਸੀਗੇ ਕਿਹੜਾ?
ਇਹ ਇਹ ਦੋਨੋਂ।
ਫਿਰ ਕਿਸ ਅਫਸਰ ਨਾਲ ਗੱਲ ਕੀਤੀ ਸੀ ਉਹਦੇ ਬਾਅਦ ਤੁਸੀਂ ਫਿਰ ਕਿਸ ਅਫਸਰ ਨਾਲ ਗੱਲ ਕੀਤੀ ਸੀ?
ਹਾਂਜੀ, ਕੀ ਕਰ ਰਹੇ ਹੋ ਜੀ?
ਕਿਸ ਅਫਸਰ ਨਾਲ ਗੱਲ ਕੀਤੀ ਸੀ ਤੁਸੀਂ ਦੱਸੋ, ਉਹਨਾਂ ਨੇ ਕੀ ਕਿਹਾ ਬਾਅਦ ਵਿੱਚ?
ਐਸਡੀਓ ਸਾਹਿਬ ਨਾਲ। ਉਹ ਕਹਿੰਦੇ ਚੈੱਕ ਕਰਨਾ ਇਹਨਾਂ ਦਾ, ਜਿਹੜੀ ਸਾਡੀ ਟੀਮ ਪਟਿਆਲੇ ਤੇ ਆਈ ਹੋਈ ਹੈ ਐਨਫੋਰਸਮੈਂਟ, ਦੋਨਾਂ ਦਾ ਮਿਲਾਪ ਕਰਨਾ ਹੁੰਦਾ, ਸੋਲਰ ਦੀ ਰੀਡਿੰਗ ਅਤੇ ਜਿਹੜੀ ਆਪਣੀ ਚਾਰੀ ਮੀਟਰ ਦੀ ਰੀਡਿੰਗ ਨਾਲ ਮੈਚ ਕਰਨੀ ਹੁੰਦੀ।
ਜਿਹੜੀ ਰੀਡਿੰਗ ਹੈਗੀ ਆ ਉਹ ਮੀਟਰ ਤੋਂ ਨਹੀਂ ਲਈ ਜਾ ਸਕਦੀ।
ਨਹੀਂ ਸਰ, ਏਦਾਂ ਨਹੀਂ, ਦੋਨਾਂ ਨੂੰ ਇਕੱਠੇ ਮਿਲਾ ਕੇ ਲੱਤੀ ਜਾਂਦੀ ਜੀ।
ਅੱਛਾ ਜਈ ਸਾਹਿਬ, ਇੱਕ ਸਵਾਲ ਪੁੱਛਦਾ ਹੈ ਕਿ ਅ, ਅੱਜ ਰੱਖੜੀ ਦਾ ਤਿਉਹਾਰ ਹੈ, ਕਿ ਤੁਸੀਂ ਪੈਗ ਵੀ ਲਗਾਏ ਹੋਏ ਆ?
ਨਹੀਂ ਸਰ, ਮੇਰਾ ਐਕਸੀਡੈਂਟ ਹੋਇਆ ਹੈ
ਇਹਦੇ ਐਕਸੀਡੈਂਟ ਹੋਇਆ।
ਚਲੋ
ਸਰ, ਚੈੱਕ ਕਰਾਣਾ ਕਰਾ ਸਕਦੇ ਹੋ ਤੁਸੀਂ ਜੀ।
ਤੇ ਹੁਣ ਕੀ ਕਾਰਵਾਈ ਕਰ ਰਹੇ ਹੋ? ਹੁਣ ਕੀ ਕਾਰਵਾਈ ਕਰ ਰਹੇ ਹੋ
ਇਹਨਾਂ ਦਾ ਸਾਨੂੰ ਐਨਫੋਰਸਮੈਂਟ ਨੇ ਕਿਹਾ ਸੀ ਦੋਨਾਂ ਮੀਟਰਾਂ ਦਾ ਮਿਲਾਪ ਕਰਾਣਾ, ਰੀਡਿੰਗ ਇਹਨਾਂ ਦੀ ਚੈੱਕ ਕਰਨੀ।
ਠੀਕ ਹੈ, ਉਹਨਾਂ ਚਿਰ ਸਰ ਬਿਜਲੀ ਬੰਦ ਰਹੇਗੀ ਇਹਨਾਂ ਦੀ ਜਾਂ ਫਿਰ ਸਿੱਧਾ ਕਨੈਕਸ਼ਨ ਕੀਤਾ ਜਾਏਗਾ?
ਹੁਣ ਐਸਡੀਓ ਸਾਹਿਬ ਨੇ ਕੀ
ਕਿਉਂਕਿ ਕਾਫੀ ਬੱਚੇ ਬਜ਼ੁਰਗ ਇੱਥੇ ਰਹਿੰਦੇ ਆ ਜੋ ਦਿਮਾਗੀ ਤੌਰ ਤੇ, ਸਰੀਰਕ ਤੌਰ ਤੇ ਅਪਾਹਿਜ ਹੈ ਜੀ।
ਸਰ ਦੇਖੋ ਹੁਣ ਇਹ ਅਫਸਰ ਦੱਸ ਸਕਦੇ ਹੈ ਸਰ, ਮੈਂ ਮੰਨ ਗਿਆ ਜੀ, ਮੈਂ ਮੈਂ ਮੰਨ ਗਿਆ ਜੀ, ਇਹ ਅਫਸਰ ਦੱਸਣਗੇ ਜੀ ਹੁਣ ਕੀ ਕਰਨਾ ਅੱਗੇ।
ਇਹ ਰੱਖੜੀ ਦਾ ਦਿਨ ਕਿਉਂ ਚੁਣਿਆ ਜੀ?
ਸਾਨੂੰ ਨਹੀਂ ਪਤਾ ਜੀ, ਜੋ ਪਿੱਛੋਂ ਉਹੀ ਆਰਡਰ ਮਿਲਿਆ ਸੀ ਆਏ ਆ ਉਸ ਹਿਸਾਬ ਨਾਲ।
ਅੱਜ ਕਿੰਨੇ ਮੀਟਰ ਕੱਟੇ ਤੁਸੀਂ ਇਹਨਾਂ ਦੇ?
ਨਹੀਂ ਬੇਟਾ,
ਹੋਰ ਕਿੰਨੇ ਸ਼ਹਿਰ 'ਚ ਪੱਟੇ ਆ ਜੀ ਮੀਟਰ?
ਹਾਂਜੀ
ਹੋਰ ਵੀ ਸ਼ਹਿਰ 'ਚ ਮੀਟਰ ਪੱਟੇ ਆ ਕਿ ਸਿਰਫ ਪਹਿਲਾਂ ਹੀ ਮੀਟਰ ਹੈ ਰੱਖੜੀ ਵਾਲੇ ਦੀ ਨਹੀਂ ਪੱਟਣ ਆਏ ਆ?
ਸਰ,
ਤੁਸੀਂ ਕਿੰਨੇ ਪੱਟੇ ਆ?
ਨਹੀਂ, ਅੱਜ ਉਰੇ ਕਿੰਨੇ ਮੀਟਰ ਪੱਟੇ ਪ੍ਰਭ ਆਸਰਾ ਦੇ?
ਨਹੀਂ ਨਹੀਂ,
ਉਰੇ ਤਾਂ ਹਜੇ ਕੋਈ ਨਹੀਂ ਪਟਿਆ ਜੀ।
ਕਨੈਕਸ਼ਨ ਵੀ ਨਹੀਂ ਕੱਟਿਆ ਕੋਈ?
ਜੀ
ਕਨੈਕਸ਼ਨ ਕਿੰਨੇ ਕੱਟੇ ਅੱਜ
ਅੱਜ ਹਜੇ ਕੋਈ ਨਹੀਂ ਕੱਟਿਆ, ਹਜੇ ਕੋਈ ਨਹੀਂ।
ਉਰੇ ਇੱਥੇ ਪ੍ਰਭ ਆਸਰਾ ਦਾ?
ਇੱਕ ਇੱਕ ਪੱਟੇ ਬਾਹਰ ਵਾਲਾ ਕੱਟਿਆ
ਉਹ
ਹਾਂਜੀ, ਕਰਨਾ ਇਹ ਪਹਿਲਾਂ ਦਾ ਮਹੀਨੇ ਦਾ ਕੱਟਿਆ ਵਾ, ਡੇਢ ਮਹੀਨੇ।
ਉਹ ਤਾਂ ਮਹੀਨੇ ਦਾ
ਕਨੈਕਸ਼ਨ ਇਹ
ਅੱਜ ਤੁਸੀਂ ਕੋਈ ਕੱਟਿਆ ਨਹੀਂ?
ਕੱਟਿਆ ਹੋਇਆ, ਪਹਿਲਾਂ ਕੱਟਿਆ ਹੋਇਆ ਜੀ ਉਹ।
ਅੱਜ ਤਾਂ ਨਹੀਂ ਕੋਈ ਕੱਟਿਆ ਜੀ।
ਤੁਸੀਂ ਸਿਰਫ ਮੀਟਰ ਤਾਰਨ ਆਏ ਹੋ?
ਹਾਂਜੀ,
ਮੀਟਰ ਤਾਰਨ ਆਏ ਹੋ।
ਅੱਜ ਤਾਂ ਨਹੀਂ ਕੱਟਿਆ ਤੁਸੀਂ ਕੋਈ?
ਨਾ ਮੀਟਰ ਤਾਂ ਨਹੀਂ ਪੱਟਿਆ ਜੀ ਤੁਸੀਂ ਬਾਹਰ ਕੋਈ?
ਕਿਹੜਾ ਜੀ
ਮੀਟਰ ਤਾਂ ਨਹੀਂ ਪੱਟਿਆ ਹੈਗਾ ਤੁਸੀਂ ਬਾਹਰ ਕੋਈ?
ਅੱਜ ਕਨੈਕਸ਼ਨ ਕੱਟਿਆ ਕੋਈ ਅੱਜ?
ਮੀਟਰ ਪੱਟਿਆ ਜੀ ਤੁਸੀਂ ਕੋਈ ਬਾਹਰੋਂ
ਮੀਟਰ ਖੋਲਿਆ ਜੀ।
ਮੀਟਰ?
ਖੋਲਿਆ ਨਾ ਬਾਹਰ?
ਹਾਂ ਜੀ, ਖੋਲਿਆ ਵਾ ਜੀ।
ਹੁਣ ਐਸਡੀਓ ਸਾਹਿਬ ਨਾਲ ਤੁਹਾਡੀ ਗੱਲ ਹੋਈ, ਐਸਡੀਓ ਸਾਹਿਬ ਦਾ ਕੀ ਕਹਿਣਾ ਜੀ ਹੁਣ?
ਹਾਂ ਜੀ, ਐਸਡੀਓ ਸਾਹਿਬ ਕਹ ਰਹੇ ਮੀਟਰ ਲਿਆਓ ਜੀ ਤਾਰ ਕਰ।
ਹੁਣ ਉਹਨਾਂ ਨੇ ਮੀਟਰ ਤਾਰਨੇ ਨੂੰ ਕਿਹਾ
ਦੋਨੋਂ ਮੀਟਰ ਸੋਲਰ ਸੋਲਰ ਵਾਲਾ ਵੀ ਉਤਾਰਾਂਗੇ, ਸੋਲਰ ਵਾਲਾ ਵੀ ਉਤਾਰਨਾ ਜੀ, ਇਹ ਵੀ ਉਤਾਰਨਾ ਜੀ।
ਹਾਂ ਜੀ, ਹਾਂ ਜੀ, ਕਾਗਜ਼ ਦਿੱਤੇ ਜੀ। ਹੈ ਜੀ, ਸੋਲਰ ਵਾਲੇ ਵੀ ਕਹਿ ਰਹੇ ਤੇ ਵੇ। ਹਾਂ ਜੀ, ਉਹ ਸੋਲਰ ਵਾਲਾ ਨਾ ਕਰਤੀ ਉਹਨਾਂ ਨੇ।
ਸਰ, ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਦਾ ਬਿਜਲੀ ਦਾ ਜਿਹੜਾ ਕਨੈਕਸ਼ਨ ਕੱਟਿਆ ਜਾਵੇਗਾ ਜੀ?
ਨਹੀਂ ਜੀ, ਆਪਾਂ ਨਹੀਂ ਕੁਛ ਕਹਿ ਸਕਦੇ ਉਹਦੇ ਬਾਰੇ।
ਨਹੀਂ, ਫਿਰ ਇਹਨਾਂ ਨੂੰ ਬਿਜਲੀ ਕਿਵੇਂ ਦਿੱਤੀ ਜਾਊਗੀ?
ਇਹ ਅਫਸਰ ਇਹ ਅਫਸਰ ਕਰ ਸਕਦਾ ਜੀ, ਸਾਡੀ ਕੋਈ
ਕਿਉਂਕਿ ਬੱਚੇ ਕਾਫੀ।
ਤੁਸੀਂ ਦੱਸ ਰਹੇ ਸੀ ਕਿ ਐਸਡੀਓ ਸਾਹਿਬ ਦਾ ਕਹਿਣਾ ਹੈ ਕਿ ਮੀਟਰ ਖੋਲਣੇ ਤੋਂ ਮਨਾ ਕਰਤਾ ਜੀ ਹੁਣ।
ਨਹੀਂ। ਉਹ ਫਿਰ ਉਹ ਉਹਨਾਂ ਨੇ ਨਾ ਕਰਤੇ, ਕਹਿੰਦਾ ਰਹਿਣ ਦਿਓ। ਫਿਰ ਅਸੀਂ ਤਾਰਾਂ ਲਾਤੀਆਂ, ਅਸੀਂ ਜਵਾਬ ਦਿੱਤੇ, ਅਸੀਂ ਫਿਰ ਉਹਨੂੰ ਲਾਤੀਆਂ ਸੀ।
ਤੁਸੀਂ ਦੁਬਾਰਾ ਖੋਲੀ ਸੀ, ਤੁਸੀਂ ਦੁਬਾਰਾ ਤਾਰਾਂ ਲਾਤੀਆਂ।
ਹਾਂ ਤੇ ਲਾਤੇ ਹੈ ਜੀ।
ਹੁਣ ਕੱਟਣਾ ਜੀ ਅੱਗੇ, ਹੁਣ ਕੱਟੂਗੇ ਤੁਸੀਂ?
ਨਹੀਂ ਜੀ, ਨਹੀਂ, ਹੁਣ ਵਾਪਸ ਜਾਊਂਗੇ।
ਹੁਣ ਵਾਪਸ ਜਾ ਰਹੇ ਹੋ?
ਠੀਕ ਹੈ ਸਰ।
ਖੋਲਦੇ ਆ, ਅੰਦਰ ਵੜ ਕੇ ਮੀਟਰ ਖੋਲਦੇ, ਸਾਨੂੰ ਦੱਸ ਦਿਓ ਵੀ ਕਿਹੜੇ ਕਾਨੂੰਨ ਦੇ ਤਹਿਤ ਭਾਈ ਤੁਸੀਂ।
ਬਿੱਲ ਵੀ ਭਰਾਉਣਾ ਹੈ।
ਬਸ ਠੀਕ, ਬਿਲਕੁਲ ਸਾਨੂੰ ਨੋਟਿਸ ਦਿਓ ਕਿ ਤੁਸੀਂ ਮੀਟਰ ਨਹੀਂ ਅੰਦਰ ਲਾ ਕੇ ਰੱਖ ਸਕਦੇ
ਸਰ ਕਿੰਨੇ ਨੋਟਿਸ ਕਿੰਨੇ ਨੋਟਿਸ ਦਿੱਤੇ ਜੀ ਬਿੱਲ ਕਨੈਕਸ਼ਨ ਕੱਟਣ ਤੋਂ ਪਹਿਲਾਂ ਤੁਹਾਨੂੰ ਨੋਟਿਸ ਦਿੱਤਾ ਸੀ
ਤੇ ਅੰਦਰ ਮੀਟਰ ਵਾਲਾ ਨੋਟਿਸ ਦੇਤਾ, ਫਿਰ ਕੱਟਦਾ ਕਨੈਕਸ਼ਨ। ਮੈਂ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਕਰ ਰਿਹਾ ਤੁਹਾਡੇ ਨਾਲ ਵੀ ਤੁਸੀਂ ਕਨੈਕਸ਼ਨ ਕਿਉਂ ਕੱਟਾ।
ਜੀ।
ਤੁਸੀਂ ਬਹੁਤ ਵਧੀਆ ਕੰਮ ਕੀਤਾ ਲਵਾਰਸਾਂ ਦਾ ਕਨੈਕਸ਼ਨ ਕੱਟ ਕੇ।
ਸਰ ਫਿਰ ਆਪਾਂ ਆਪਾਂ ਦੇਖੋ ਸਰ, ਦੇਖੋ ਸਰ, ਅਸੀਂ ਸਰ ਮੇਰੀ ਬੇਨਤੀ, ਅਸੀਂ ਮੁਲਾਜ਼ਮ ਬੰਦੇ ਆ, ਠੀਕ ਹੈ ਜੀ। ਜੇ ਆਪਣਾ ਅੱਸੀ ਲੱਖ ਰੁਪਏ ਬਿੱਲ ਖੜ ਗਿਆ ਜੀ, ਕੱਲ ਨੂੰ ਮਹਿਕਮੇ ਨੇ ਮੈਨੂੰ ਮੇਰੇ ਪਿੱਛੇ ਡੰਡਾ ਲੈ ਕੇ ਹੋ ਜਾਣਾ ਜੀ।
ਮੈਂ ਬਿਲਕੁਲ ਕਹਿੰਦਾ ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ, ਮੈਂ ਉਹ ਮੈਂ ਹਾਂ
ਮੇਰੀ ਗੱਲ ਸਮਝੋ ਸਰ, ਮੇਰੀ ਬੇਨਤੀ ਸਮਝੋ ਇੱਕ ਮਿੰਟ, ਮੇਰੀ ਬੇਨਤੀ ਸੁਣੋ। ਠੀਕ ਹੈ ਜੀ, ਅੱਸੀ ਲੱਖ ਰੁਪਏ ਦਾ ਬਿੱਲ ਖੜਾ ਸਰ, ਅਸੀਂ ਤੁਹਾਨੂੰ ਦੋ ਤਿੰਨ ਸਾਲਾਂ ਦੇ ਬੇਨਤੀਆਂ ਕਰ ਰਹੇ ਵੀ ਭਰਾ ਦਿਓ, ਆਪਾਂ ਨਹੀਂ ਭਰਾਣਾ।
ਉਹ ਭਾਈ ਮੈਂ ਤੁਹਾਨੂੰ ਗਿਲਾ ਸ਼ਿਕਵਾ ਨਹੀਂ ਕਰ ਰਿਹਾ।
ਉਹ ਮੇਰੀ ਸੁਣੋ ਸਰ, ਇੱਕ ਮਿੰਟ, ਮੇਰੀ ਮੇਰੀ ਗੱਲ ਕੰਪਲੀਟ ਹੋ ਲੈਣ ਦਿਓ ਸਰ। ਆਪਾਂ ਤੁਹਾਨੂੰ ਕਿੰਨੀ ਦੇਰ ਦੀ ਬੇਨਤੀਆਂ ਕਰ ਰਹੇ ਹਾਂ ਵੀ ਭਰਾ ਦਿਓ ਸਰ, ਭਰਾ ਦਿਓ, ਆਪਾਂ ਨਹੀਂ ਭਰਾਣਾ, ਉਹ ਮਸ- ਵੱਖਰਾ ਮਸਲਾ ਹੈ, ਉਹਦੀ ਕੋਈ ਪਾਲਿਸੀ ਆਊਗੀ ਨਹੀਂ ਆਊਗੀ, ਪਰ ਮੁਲਾਜ਼ਮਾਂ ਨੂੰ ਰੋਕਣਾ ਸਾਡਿਆਂ ਨੂੰ ਜਿਹੜੇ ਆਪਣੀ ਡਿਊਟੀ ਕਰ ਰਹੇ ਨੇ, ਉਹ ਗਲਤ ਹੈ ਗੱਲ
ਉਹ ਪਹਿਲਾਂ ਸੁਣ ਤਾਂ ਲਓ, ਕਿਆ ਰੋਕਿਆ, ਮਤਲਬ ਅੰਦਰ ਵੜਨ ਲੱਗੇ ਤੁਸੀਂ ਦੱਸੋਗੇ ਨਹੀਂ ਵੀ ਅਸੀਂ ਕਾਹਦੇ ਵਾਸਤੇ ਵੜ ਰਹੇ ਹਾਂ ਅੰਦਰ?
ਜੀ।
ਦੱਸਣਾ ਚਾਹੀਦਾ ਕਿ ਨਹੀਂ ਦੱਸਣਾ ਚਾਹੀਦਾ? ਤੁਹਾਡੇ ਦਫ਼ਤਰ 'ਚ ਵੜਨ ਲੱਗਿਆ ਬੰਦਾ ਕੋਈ ਦੱਸੂਗਾ ਹੀ ਨਾ ਵੀ ਮੈਂ ਕਾਹਦੇ ਵਾਸਤੇ ਆਇਆ, ਮੇਰੇ ਕੋਲ ਆਹ ਅਧਿਕਾਰ ਹੈਗਾ ਵੀ ਇਸ ਕਾਨੂੰਨ ਦੇ ਤਹਿਤ, ਇਸ ਕਾਨੂੰਨ ਦੇ ਤਹਿਤ ਮੈਂ ਤੁਹਾਡੇ ਅੰਦਰੋਂ ਆਹ ਚੀਜ਼ਾਂ ਚੱਕਣੀਆਂ ਏ, ਆਹ ਚੀਜ਼ਾਂ ਮੈਂ ਪੱਟਣੀਆਂ ਏ।
ਸਰ ਉਹ ਤਾਂ ਇਹਨਾਂ ਨੇ ਤੁਹਾਨੂੰ ਰਿਸੀਵਿੰਗ
ਸਾਨੂੰ ਪੁੱਛਣ ਦਾ ਹੱਕ ਹੈਗਾ ਕਿ ਨਹੀਂ ਹੈਗਾ?
ਉਹ ਸਰ ਉਹ ਤਾਂ ਤੁਹਾਡੇ ਤੋਂ ਰਿਸੀਵਿੰਗ ਵੀ ਲੈ ਕੇ, ਉਹ ਤਾਂ ਸਰ ਤੁਹਾਡੇ ਤੋਂ ਰਿਸੀਵਿੰਗ ਵੀ ਲੈ ਕੇ ਆਣੀ ਸੀ ਇਹਨਾਂ ਨੇ, ਮੀਟਰ ਦੀ ਰਿਸੀਵਿੰਗ ਲੈ ਕੇ ਆਣਗੇ ਵੀ ਅਸੀਂ ਲੈ ਚੱਲੇ ਜੀ, ਆਹ ਚੀਜ਼ ਹੈ।
ਕਿਹੜੇ, ਮੈਂ ਤਾਂ ਇਹ ਜਾਣਨਾ ਚਾਹੁੰਦਾ ਬੀਇੰਗ ਏ ਨਾਗਰਿਕ, ਕਿਹੜੇ ਕਾਨੂੰਨ ਦੇ ਤਹਿਤ ਤੁਸੀਂ ਸਾਡੇ ਅੰਦਰੋਂ ਜਿਹੜੇ ਸਾਡੇ ਆਪਣੀ ਪਰਸਨਲ ਪ੍ਰਾਪਰਟੀ ਜਿਹਨੂੰ ਅਸੀਂ ਕਹਿੰਦੇ ਵੀ ਜਿਹਦੇ ਪੈਸੇ ਪੇ ਕੀਤੇ ਹੋਏ ਆ ਅਸੀਂ ਵੀ, ਤੇ ਚਲੋ ਕੋਈ ਨਹੀਂ, ਸਿਕਿਉਰਿਟੀ ਤੁਸੀਂ ਕਾਹਦੀ ਕਾਹਦੀ ਲਈ ਹੈ ਉਹ ਵੀ ਚੈੱਕ ਕਰ ਲੈਂਦੇ ਆ।
ਸਰ ਮੀਟਰ ਦੇ ਪੈਸੇ ਨਹੀਂ ਪੇ ਕੀਤੇ ਹੋਏ ਤੁਸੀਂ। ਹਾਂ, ਸਿਕਿਉਰਿਟੀ ਰਿਫੰਡ ਹੋ ਜੂਗੀ ਸਰ, ਸਿਕਿਉਰਿਟੀ ਰਿਫੰਡ ਹੋ ਜੂ, ਸਿਕਿਉਰਿਟੀ ਹੈ, meter meter is not meter is property of P S P C L.
ਹਾਂ, ਰਿਫੰਡ ਹੋ ਜੂਗੀ, ਸਾਨੂੰ ਦੱਸ ਤਾਂ ਦਿਓ ਸਿਕਿਉਰਿਟੀ ਲੈ ਕੇ।
Meter ਤੇ ਪੜ੍ਹ ਲਓ ਜੀ, ਉਹਦੇ ਤੇ ਵੀ ਲਿਖਿਆ it is property of P S.
ਉਹ ਯਾਰ ਅਸੀਂ ਵੀ ਤਾਂ Property ਸਰਕਾਰ ਦੀ ਹਾਂ, ਅਸੀਂ ਵੀ ਤਾਂ ਨਾਗਰਿਕ ਸਰਕਾਰ ਦੇ ਹੀ ਹਾਂ, ਅਸੀਂ ਕਿਹੜੇ ਬੇਗਾਨੇ ਆ ਕੋਈ।
ਬਸ ਸਰ ਫਿਰ ਫਿਰ ਬੇਨਤੀ ਹੈ ਜੀ,
ਫਿਰ ਸਾਨੂੰ ਦੱਸ ਤਾਂ ਦਿਓ ਵੀ ਤੁਸੀਂ ਜਿਹੜਾ ਅੰਦਰ ਜਿਹੜੇ ਬੰਦੇ ਅੰਦਰ ਵੜ ਰਹੇ ਹੈ ਵੀ ਉਹ ਕਿਹੜੇ ਕਾਨੂੰਨ ਦੇ ਤਹਿਤ ਕੀ ਸਾਡੇ ਕੋਲੋਂ ਅੰਦਰੋਂ ਲੈ ਕੇ ਜਾਣਾ, ਕੀ ਚੱਕ ਕੇ ਲਿਜਾਣਾ, ਕੀ ਤੋੜ ਕੇ ਲਿਜਾਣਾ, ਸਾਨੂੰ ਦੱਸ ਤਾਂ ਦਿਓ।
ਬਸ ਇੱਕ ਮੀਟਰ ਲੈਣਾ ਸੀਗਾ ਜੀ ਇਹਨਾਂ ਨੇ, ਮੀਟਰ ਲੈਣਾ ਸੀ, ਨਹੀਂ ਲੈ ਕੇ ਜਾਣ ਦੇਣਾ, ਕੋਈ ਗੱਲ ਨਹੀਂ।
ਸਾਨੂੰ ਪਤਾ ਨਹੀਂ ਨਾ, ਹੁਣ ਬੰਦਾ ਅੰਦਰ ਆ ਕੇ ਮੀਟਰ ਤੋੜ, ਮਤਲਬ ਮੀਟਰ ਲੈਣ ਲੱਗ ਜਵੇ।
ਮੈਂ ਮੈਂ ਤਾਂ ਇਹ ਕਹਿੰਦਾ ਮੈਂ ਤਾਂ ਇਹ ਕਹਿੰਦਾ ਸਰ, ਆਪਾਂ ਸਾਰੇ ਆਪਾਂ ਸਾਰੇ ਸਿਆਣੇ ਆ, ਆਪਾਂ ਸਿਚੁਏਸ਼ਨ ਨੂੰ ਐਸਕੇਲੇਟ ਨਾ ਕਰੀਏ, ਬੰਦਿਆਂ ਨੂੰ ਸਾਡੇ ਨੂੰ ਆਉਣ ਦੋ, ਉਹਦੇ ਚ ਕੀ ਫਾਇਦਾ? ਮੈਂ ਤਾਂ ਇਹ ਕਹਿੰਦਾ
ਮੈਂ ਤੇ ਸਿਰਫ ਬੇਨਤੀ ਕਰਦਾ ਵੀ ਸਾਨੂੰ ਪਤਾ ਲੱਗ ਜਾਵੇ ਵੀ ਤੁਸੀਂ ਅੰਦਰੋਂ ਕੀ ਕੀ ਲੈ ਕੇ ਜਾਣਾ ਹੈ।
ਸਰ, ਕੱਲਾ ਮੀਟਰ ਜੀ, ਕੱਲਾ ਮੀਟਰ ਲੈ ਕੇ ਆਉਣਾ।
ਮੀਟਰ ਲੈ ਕੇ ਜਾਣਾ, ਸਾਨੂੰ ਇਨਫੋਰਮ ਕਰੋ, ਸਾਨੂੰ ਦੱਸੋ ਵੀ ਇਸ ਕਾਨੂੰਨ ਦੇ ਤਹਿਤ, ਆਹ ਆਰਟੀਕਲ ਦੇ ਤਹਿਤ ਅਸੀਂ ਅੰਦਰੋਂ ਮੀਟਰ ਚੱਕ ਕੇ ਲੈ ਕੇ ਜਾਣਾ ਤੁਹਾਡਾ, ਇਹ ਚੀਜ਼ ਅਸੀਂ ਪੱਟ ਕੇ ਲੈ ਕੇ ਜਾਣੀ ਹੈ, ਸਾਨੂੰ ਦੱਸ ਤਾਂ ਦਿਓ।
ਸਰ ਜਦੋਂ ਸਰ ਜਦੋਂ ਮੇਰੀ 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 ਬੇਨਤੀ ਸੁਣੋ, ਜਦੋਂ ਕਨੈਕਸ਼ਨ ਡਿਸਕਨੈਕਸ਼ਨ ਦੇ ਅਸੀਂ ਤੁਹਾਨੂੰ ਵਾਰ-ਵਾਰ ਨੋਟਿਸ ਦੇ ਰਹੇ ਸੀਗੇ, ਉਹ ਸਰ ਕਨੈਕਸ਼ਨ ਕੱਟਤਾ ਸਰ, ਹੁਣ ਮੀਟਰ ਉੱਥੇ ਨਹੀਂ ਨਾ ਪਿਆ ਰਹੂਗਾ ਜੀ।
ਹਾਂ, ਕੱਟਦਾ ਤੁਸੀਂ ਕਨੈਕਸ਼ਨ, ਗੱਲ ਖਤਮ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਹੁਣ
ਫਿਰ ਜੇ ਕਨੈਕਸ਼ਨ ਕੱਟਤਾ, ਮੀਟਰ ਮੀਟਰ ਹੈ no relevance over there.
ਮੀਟਰ ਤੁਸੀਂ ਬਾਹਰ ਆਪਣਾ, ਭਾਈ ਸਾਹਿਬ ਮੀਟਰ solar ਵਾਲਾ, ਇਹ Solar ਦੇ ਪੈਸੇ ਤਾਂ ਆ ਪਬਲਿਕ ਨੇ ਲਾਏ ਆ, ਸੰਗਤ ਨੇ ਲਾਏ ਆ, ਸੋਲਰ ਦੇ ਤੇ ਜਿਹੜਾ ਤੁਹਾਡਾ ਮੀਟ
ਸਰ ਸੋਲਰ ਦਾ ਕੱਲਾ ਸਰ ਅਸੀਂ ਕਿਹੜਾ ਪੈਨਲ, ਸਰ ਅਸੀਂ ਪੈਨਲ ਥੋੜੀ ਖੋਲਣ ਲੱਗ ਗਏ ਜੀ, ਅਸੀਂ ਤਾਂ ਮੀਟਰ।
ਪਤਾ ਹੀ ਨਹੀਂ ਕਿਹਾ ਗਿਆ। ਉਹ ਤੇ ਪਹਿਲਾਂ ਇੱਕ ਜਿਸ ਦਾ ਪੱਟਦੇ ਹੀ ਦੇਖੇ ਨਾ, ਜਾਂ ਰੌਲਾ ਪਾਇਆ ਜਾਂ ਇਹਨਾਂ ਨੇ ਦੇਖਿਆ ਵੀ ਉੱਥੇ ਆਹ ਪੱਟਣ ਲੱਗੇ ਹੈਗੇ। ਹੁਣ ਸਾਨੂੰ ਕੀ ਪਤਾ ਕੀ ਪੱਟਣਾ ਉਹਨੇ, ਕੀ ਨਹੀਂ ਪੱਟਣਾ, ਸਾਨੂੰ ਦੱਸੋਗੇ ਤਾਂ ਸਹੀ ਨਾ।
ਚਲੋ ਚਲੋ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ, ਬੰਦਿਆਂ ਨੂੰ ਆ ਲੈਣ ਦੀ ਹੈ, ਆਪਾਂ ਕੋਈ ਗੱਲ ਨਹੀਂ, ਆਪਾਂ ਇਹਨੂੰ ਦੇਖ ਲਾਂਗੇ, ਫੇਰ ਜੁੜ ਜਾਣਾ।
ਹਾਂ,
ਇਹ ਦੇਖੋ, ਇਹ ਤਾਂ ਸਰਕਾਰੀ ਕੰਮ ਨੇ, ਚੱਲੀ ਜਾਣਾ
ਪਰ ਬਜਾ ਉਹ ਜਾਨਾਂ ਜਿਹੜੀਆਂ ਇਸ ਵੇਲੇ ਜਾਨਾਂ ਤੜਫਾਈਆਂ ਜਾ ਰਹੀਆਂ, ਉਹ ਸਾਨੂੰ ਤਾਂ ਇਹ ਹੈ ਨਾ ਵੀ ਅਸੀਂ ਮੀਟਰ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ, ਸੋਲਰ ਪੈਨਲ ਸਾਡਾ ਜਿਹੜਾ ਲੱਗਿਆ ਹੋਇਆ ਪਬਲਿਕ ਨੇ ਲਾਇਆ, ਪਬਲਿਕ ਚਾਹੁੰਦੀ ਹੈ ਵੀ ਇਹਨਾਂ ਨੂੰ ਨਾ ਤੜਫਾਈਏ ਬਿਜਲੀ ਪਾਣੀ ਬਿਨਾਂ, ਵੀ ਇਹਨੂੰ ਅਸੀਂ ਕਿੱਦਾਂ ਯੂਜ਼,
ਜੀ। ਸਰ ਉਹ ਅਸੀਂ ਵੀ ਚਾਹੁੰਦੇ ਹਾਂ ਜੀ, ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ। ਅਸੀਂ ਤੁਹਾਨੂੰ ਤਾਂ ਹੀ ਬਾਰ-ਬਾਰ ਬੇਨਤੀ ਕਰ ਰਹੇ ਹਾਂ ਸਰ ਵੀ ਕੋਈ ਨਾ ਕੋਈ ਇਹਦਾ ਕੋਈ ਹੱਲ ਕੱਢੋ, ਥੋੜੇ ਬਹੁਤੇ ਭਰਾ ਲਓ, ਥੋੜੇ ਥੋੜੇ ਕਰਕੇ ਭਰਾ ਲਓ ਸਰ।
ਹਾਂ ਵੀ ਇਹ ਨਾ ਇਹ ਇਹ ਕੋਈ ਇਹ ਕੋਈ ਸ਼ਮਸ਼ੇਰ ਸਿੰਘ ਦੀ ਬਿਜਲੀ ਨਹੀਂ ਹੈਗੀ। ਹਾਂ, ਇਹ ਤੁਹਾਡਾ ਕੋਈ ਕਸੂਰ ਨਹੀਂ, ਤੁਹਾਡਾ ਕੋਈ ਕਸੂਰ ਨਹੀਂ, ਮੈਂ ਸਮਝ ਰਿਹਾ, ਮੈਨੂੰ ਪਤਾ ਤੁਹਾਡਾ ਕੋਈ ਕਸੂਰ ਨਹੀਂ ਹੈਗਾ, ਪਰ ਸਾਡਾ ਸਾਡਾ ਇਹ ਹੈ ਵੀ ਸਾਨੂੰ ਇਹ ਅੰਦਰੋਂ ਅੰਦਰ ਵੜੇ ਹੈ ਤੇ ਬਿਨਾਂ ਦੱਸਿਆ ਵੜੇ ਹੈ, ਬਿਨਾਂ ਦੱਸੇ ਅੰਦਰੋਂ ਮੀਟਰ ਖੋਲ ਰਹੇ ਹੈ।
ਅਸੀਂ ਤੁਹਾਨੂੰ ਬਹੁਤ ਵਾਰੀ ਬੇਨਤੀ ਕਰਦੇ ਹਾਂ ਸਰ, ਅਸੀਂ ਤੁਹਾਨੂੰ ਆਪ ਬੇਨਤੀ ਕਰਦੇ ਹਾਂ ਜੀ। ਕਾਈਂਡਲੀ ਸਰ, ਮੇਰੇ ਮੇਰੇ ਮੁਲਾਜ਼ਮਾਂ ਨੂੰ ਆ ਲੈਣ ਦਿਓ, ਬਾਹਰ ਆ ਲੈਣ।
ਇਸ ਗੱਲ ਤੇ ਸਾਨੂੰ ਨਹੀਂ ਨਾ ਪਤਾ ਵੀ ਕੀ ਕੀ ਇਹ ਮਤਲਬ ਖੋਲਣਾ ਇਹਨਾਂ ਨੇ, ਕੀ ਕੀ ਤੋੜਨਾ।
ਠੀਕ ਹੈ, ਚਲੋ ਚਲੋ ਕੋਈ ਨਹੀਂ, ਉਹਨਾਂ ਵੱਲੋਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ।
ਹਾਂ, ਨਹੀਂ ਨਹੀਂ, ਗੱਲ ਐਸੀ ਨਹੀਂ ਹੈਗੀ, ਮਸਲਾ ਅਸੂਲਾਂ ਦਾ ਹੈਗਾ। ਅਸੀਂ ਗੱਲ ਅਸੂਲ ਦੀ ਕਰ ਰਹੇ ਸੀ ਵੀ ਸਾਨੂੰ ਪਤਾ ਤਾਂ ਲੱਗੇ ਵੀ ਕੀ ਕੀ ਬੰਦਾ ਅੰਦਰ ਵੜਿਆ ਹੈ ਤੇ ਉਹ ਵਿਦਆਊਟ ਵਿਦਆਊਟ ਇਨਫੋਰਮੇਸ਼ਨ ਵੜ ਗਿਆ, ਵਿਦਆਊਟ ਇਨਫੋਰਮੇਸ਼ਨ ਇਹ ਚੀਜ਼ਾਂ ਖੋਲਣ ਲੱਗ ਜਾਵੇ ਅੰਦਰ।
ਕੱਲਾ ਮੀਟਰ ਖੋਲਣਾ ਜੀ ਇਹਨਾਂ ਨੇ, ਜੇ ਖੋਲਣਾ
ਹੁਣ ਕੀ ਪਤਾ ਇਸ ਗੱਲ ਦਾ ਹੈ ਨਾ, ਸਾਨੂੰ ਤਾਂ ਇਹ ਵੀ ਨਹੀਂ ਪਤਾ ਹੈਗਾ ਵੀ ਇਲੈਕਟ੍ਰਿਸਿਟੀ ਬੋਰਡ ਤੋਂ ਆਏ ਆ ਇਹ, ਵੀ ਬਿਜਲੀ ਬੋਰਡ ਤੋਂ ਆਏ ਆ, ਇਹ ਵੀ ਨਹੀਂ ਕੋਈ ਦੱਸ ਰਿਹਾ
ਨਹੀਂ, ਇਹਨਾਂ ਕੋਲ ਆਈਡੀ ਕਾਰਡ ਹੋਣਗੇ ਜੀ।
ਸਾਨੂੰ। ਕਿਸੇ ਚੀਜ਼ ਦਾ ਪਤਾ ਹੀ ਨਹੀਂ। ਅੰਦਰ ਵੜ ਕੇ ਬੰਦਾ ਜਦੋਂ ਖੋਲਦਾ, ਮੇਰੀ ਜਗ੍ਹਾ ਤੁਸੀਂ ਖੜੇ ਹੋਵੋਗੇ ਤੇ ਤੁਸੀਂ ਕੀ ਮਹਿਸੂਸ ਕਰੋਗੇ ਵੀ who are ਯੂ?
ਹੂੰ ਨਹੀਂ ਠੀਕ, ਕੋਈ
ਆ ਬੰਦਾ ਪੁੱਛਦਾ ਹੀ ਆ ਵੀ ਯਾਰ ਤੂੰ ਅੰਦਰ ਵੜਿਆ ਏ ਤੇ ਤੂੰ ਆ ਕੇ ਮਤਲਬ ਇਹ ਮਤਲਬ ਕਦੇ ਮੀਟਰ ਨੂੰ ਜਿਹੜਾ ਹੈਗਾ ਖੋਲਣ ਲੱਗਿਆ ਜਾਂ ਕੀ ਕੀ ਤੂੰ ਤੋੜਨ ਲੱਗਿਆ ਇਹ ਤਾਰਾਂ, ਵੀ ਕਮ ਸੇ ਕਮ ਤੂੰ ਹੈ ਕੌਣ, ਆਪਣੀ ਇੰਟਰੋਡਕਸ਼ਨ ਤਾਂ ਦੇ ਪਹਿਲਾਂ।
ਬਿਲਕੁਲ ਬਿਲਕੁਲ ਬਿਲਕੁਲ
ਇਹ ਤਾਂ ਜੈਨੂਅਨ ਲੱਗ ਰਿਹਾ ਯਾਰ ਵੀ ਸਾਡਾ ਇੰਨਾ ਕੁ ਤਾਂ ਹੱਕ ਹੈ, ਸਾਡਾ ਘਰ ਹੈ ਇਹ।
ਬਿਲਕੁਲ ਸਰ, ਬਿਲਕੁਲ ਬਿਲਕੁਲ।
ਹਾਂ, ਇਸ ਕਰਕੇ ਹੋਰ ਕੋਈ ਗੱਲ ਨਹੀਂ, ਸਾਡੇ ਤੁਸੀਂ ਪਰਿਵਾਰ ਦੇ ਮੈਂਬਰ ਹੈ,
ਚਲੋ ਹੁਣ ਹੁਣ ਤਾਂ ਮਸਲਾ ਕਲੈਰੀਫਾਈ ਤਾਂ ਹੋ ਗਿਆ ਸਰ, ਤੇ ਹੁਣ ਆਇਆ ਬੜੇ
ਪਰਿਵਾਰ ਦੇ ਮੈਂਬਰ ਹੈ ਤੁਸੀਂ, ਸਾਡਾ ਸਾਡਾ ਤੁਹਾਡੇ ਨਾਲ ਕੋਈ ਐਦਾਂ ਦੀ ਗੱਲ ਥੋੜਾ ਹੈਗੀ ਹੈ।
ਅਸੀਂ ਤੁਹਾਡੇ ਸਰ ਪਰਸਨਲੀ ਅਸੀਂ ਤੁਹਾਡੇ ਨਾਲ ਹੀ ਆ, ਤੁਸੀਂ ਗੱਲ ਸਮਝੋ।
ਹਾਂ ਹਾਂ, ਨਹੀਂ ਠੀਕ ਹੈ,
ਪਰਸਨਲੀ ਮੇਰੇ ਮੇਰੇ ਘਰੇ, ਮੈਂ ਮੋਹਾਲੀ ਰਹਿੰਦਾ, ਮੇਰੇ ਮਾਤਾ ਜੀ ਹਰ ਮਹੀਨੇ ਯੋਗਦਾਨ ਪਾਉਂਦੇ ਨੇ।
ਤਾਂ ਹੀ ਚੱਲਦੀ ਹੈ ਇਹ ਲਵਾਰਸ ਲੋਕ, ਲਵਾਰ ਲਵਾਰ ਲਵਾਰਸ।
ਬੰਦਾ ਬੰਦਾ ਘਰੇ ਆਉਂਦਾ, ਅਸੀਂ ਹਰ ਪਰਸਨਲੀ ਅਸੀਂ ਤੁਹਾਡੇ ਨਾਲ ਹੀ ਹੈ, ਪਰ ਹੁਣ ਨੌਕਰੀ ਤੇ ਪਰਸਨਲ ਲਾਈਫ ਥੋੜੀ ਵੱਖਰੀ।
ਹਾਂ ਹਾਂ, ਨੇਚਰਲੀ, ਹਾਂ ਹਾਂ ਹਾਂ।
ਇਹਨਾਂ ਦਾ ਜੀ ਆਊਟਸਟੈਂਡਿੰਗ ਬਿੱਲ ਖੜਾ ਜੀ ਅਪਰੋਕਸੀਮੇਟਲੀ ਅੱਸੀ ਲੈਕਸ ਦੇ ਆਸ-ਪਾਸ, ਜਿਹੜਾ ਕਾਫੀ ਲੰਬੇ ਸ- ਸਮੇਂ ਤੋਂ ਜਿਹੜਾ ਹੈਗਾ ਨਹੀਂ ਭਰਾਇਆ ਜਾ ਰਿਹਾ। ਅਸੀਂ ਵਾਰ-ਵਾਰ ਨੋਟਿਸਸ, ਦਸ ਨੋਟਿਸ ਅਸੀਂ ਇਹਨਾਂ ਨੂੰ ਦੇ ਚੁੱਕੇ ਹਾਂ। ਲਾਸਟ ਟਾਈਮ ਹੁਣ ਤਿੰਨ ਚਾਰ ਲੈਟਰਸ ਪ੍ਰਸ਼ਾਸਨ ਨੂੰ ਵੀ ਨਾਲ ਕਾਪੀ ਕਰਕੇ ਭੇਜੀਆਂ ਗਈਆਂ ਸੀਗੀਆਂ, ਕਿਉਂਕਿ ਅੰਦਰ ਦੇਖੋ ਮਨੁੱਖੀ ਇਨਸਾਨੀ ਤੌਰ 'ਤੇ ਆਪਾਂ ਦੇਖੀਏ ਸਾਨੂੰ ਵੀ ਗਲਤ ਲੱਗਦਾ, ਪਰ ਬਿੱਲ ਜਦੋਂ ਆਪਾਂ ਭਰਾ ਹੀ ਨਹੀਂ ਰਹੇ ਤਾਂ ਮਹਿਕਮੇ ਦੇ ਹਦਾਇਤਾਂ ਦੀ ਫ- ਪਾਲਣਾ ਸਾਨੂੰ ਕਰਨੀ ਪੈਂਦੀ ਹੈ। ਉਸ ਕਰਕੇ ਮੀਟਰ ਅਜੇ ਕੱਟਿਆ ਜਾ ਰਿਹਾ।
ਐਸਡੀਓ ਸਾਹਿਬ, ਜੋ ਪ੍ਰਭ ਆਸਰਾ ਦਾ ਇਲਜ਼ਾਮ ਸੀਗਾ ਤੁਹਾਡੇ ਤੇ ਮੁਲਾਜ਼ਮਾਂ ਦੇ ਉੱਪਰ ਵੀ ਉਹ ਬਿਨਾਂ ਦੱਸੇ ਅੰਦਰ ਵੜ ਗਏ ਸੀਗੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ ਜੀ, ਜੇਈ ਦੇਖੋ ਜੀ, ਜੇਈ ਆਇਆ ਸੀ ਮੇਰਾ ਸਵੇਰੇ, ਨਾਲ ਇੱਕ ਲਾਈਨਮੈਨ ਸੀਗਾ, ਜ਼ਿੰਮੇਵਾਰ ਕਰਮਚਾਰੀ ਹੈ ਜੇਈ।
ਜੀ ਜੀ ਜੀ
ਉਹ ਕਹਿੰਦੇ ਅਸੀਂ ਗੇਟ 'ਤੇ ਸਾਰਾ ਕੁਝ ਦੱਸ ਕੇ ਗਏ ਹਾਂ, ਪਰ ਜੋ ਵਤ- ਵਤੀਰਾ ਇਹਨਾਂ ਨਾਲ ਕੀਤਾ ਗਿਆ ਕਿ ਵੀ ਅੰਦਰ ਐਜ਼ ਪਰ ਜੇਈ ਵੀ ਤਾਲਾ ਲਾ ਲਿਆ, ਉਹਨੂੰ ਬਾਹਰ ਨਹੀਂ ਆਉਣ ਦਿੱਤਾ ਗਿਆ, ਉਹ ਵੀ ਸਹੀ ਨਹੀਂ ਹੈ।
ਅੱਛਾ ਜੀ।
ਦੇਖੋ, ਮੁਲਾਜ਼ਮ ਹੈ ਬੰਦਾ, ਆਪਣੀ ਡਿਊਟੀ ਕਰ ਰਿਹਾ ਐਜ਼ ਪਰ ਨੋਰਮਸ, ਜੋ ਉਹਦੀ ਡਿਊਟੀ ਬਣਦੀ ਹੈ ਉਹ ਡਿਊਟੀ ਕਰ ਰਿਹਾ।
ਐਸਡੀਓ ਸਾਹਿਬ, ਪਹਿਲਾਂ ਜਿਹੜਾ ਮੀਟਰ ਪੱਟਿਆ ਗਿਆ ਸੀਗਾ, ਫਿਰ ਲਾ ਦਿੱਤਾ ਗਿਆ ਸੀਗਾ ਤੇ ਹੁਣ ਫਿਰ ਪੱਟਿਆ ਜਾ ਰਿਹਾ, ਫਿਰ ਵੀ ਕਿਉਂ ਲਾਇਆ ਗਿਆ ਸੀਗਾ ਪਹਿਲਾਂ ਜੀ?
ਉਹਨਾਂ ਨੇ ਕਿਸ਼ਤਾਂ ਕਰਾਉਣ ਦੇ ਲਈ ਦਿੱਤੀ ਸੀਗੀ ਜੀ ਐਪਲੀਕੇਸ਼ਨ ਵਨ ਟਾਈਮ ਸੈਟਲਮੈਂਟ ਦੇ ਵਿੱਚ। ਉਹਦੇ ਵਿੱਚ ਵੀ ਇਹਨਾਂ ਨੇ ਇੱਕ ਵਾਰੀ ਪੇਮੈਂਟ ਕਰਾਈ, ਉਸ ਤੋਂ ਬਾਅਦ ਕੋਈ ਪੇਮੈਂਟ ਨਹੀਂ ਆਈ ਜੀ, ਦੁਬਾਰਾ ਆਏ ਨਹੀਂ ਇਹ।
ਇਹ ਮੀਟਰ ਕਿੰਨੀ ਦੇਰ ਤੋਂ ਬੰਦ ਸੀਗਾ ਜੀ? ਹੁਣ ਇਹ ਬੰਦ ਸੀ ਜਾਂ ਚਾਲੂ ਸੀ?
ਇਹ ਬੰਦ ਸੀਗਾ ਜੀ ਮੀਟਰ, ਪਿਛਲੇ ਵੀਹ ਕੁ ਦਿਨਾਂ ਤੋਂ ਮੀਟਰ ਬੰਦ ਕੀਤਾ ਹੋਇਆ।
ਅੱਛਾ ਜੀ।
ਜਿਹੜੇ ਅੰਦਰ ਬੰਦੇ ਰਹਿ ਰਹੇ ਆ ਜੀ, ਉਹਨਾਂ ਦੀ ਹੁਣ ਬਿਜਲੀ ਪਾਣੀ ਦਾ ਕੀ ਪ੍ਰਬੰਧ ਹੈ ਜੀ? ਜੇ ਉਹ ਗਰਮੀ ਨਾਲ ਕੋਈ ਨੁਕਸਾਨ ਹੁੰਦਾ ਤਾਂ ਜ਼ਿੰਮੇਵਾਰੀ ਕਿਸ ਦੀ ਹੋਊਗੀ?
ਇਹਨਾਂ ਕੋਲ ਬੈਕਅਪ ਹੈਗਾ ਜੀ, ਜਨਰੇਟਰ ਚੱਲ ਰਹੇ ਨੇ ਇਹਨਾਂ ਦੇ। ਬਟ ਜੇ ਆਪਾਂ ਬਿਜਲੀ ਵਰਤਦੇ ਹਾਂ ਜੀ, ਤਾਂ ਬਿਜਲੀ ਦੇ ਪੈਸੇ ਵੀ ਆਪਾਂ ਭਰਾਉਣਾ ਹੀ ਹੈ, ਬਿੱਲ ਤਾਂ ਆਪਾਂ ਦੇਣਾ ਹੀ ਹੈ ਜੀ। ਜੇ ਕੋਈ ਡਿਸਪਿਊਟ ਹੈ, ਅਸੀਂ ਤਾਂ ਸਾਰੇ ਇਹਨਾਂ ਨੂੰ ਆਪਸ਼ਨ ਕਹੀ ਆ ਵੀ ਦੱਸੋ ਜੀ, ਜੇ ਕੋਈ ਡਿਸਪਿਊਟ ਆ ਉਹਨੂੰ ਜੋ ਜਿਹੜੀਆਂ ਵੀ ਅਪੈਲੇਟ ਅਥਾਰਟੀਜ਼ ਨੇ, ਕਿਤੇ ਵੀ ਤੁਸੀਂ ਜਾ ਕੇ ਬੰਦਾ ਕੋਈ ਦਿੰਦਾ ਤਾਂ ਹੈ ਨਾ ਵੀ ਸਾਨੂੰ ਆਹ ਦਿੱਕਤ ਹੈ ਜੀ, ਕੋਈ ਦਿੱਕਤ ਬਿੱਲ ਦੇ ਵਿੱਚ ਕੋਈ ਦਿੱਕਤ ਹੀ ਨਹੀਂ ਹੈਗਾ। ਕਿੰਨੀ ਵਾਰੀ ਆਡਿਟ ਹੋ ਲਿਆ ਬਿੱਲ, ਸਾਰਾ ਕੁਝ ਹੋ ਲਿਆ
ਐਸਡੀਓ ਸਾਹਿਬ, ਬਹੁਤ ਸਾਰੇ ਆਰਟੀਆਈ ਜਿਹੜੇ ਅ, ਕਾਰਕੁਨ ਨੇ, ਉਹਨਾਂ ਕੋਲ ਆਰਟੀਆਈਜ਼ ਨੇ ਮੌਜੂਦ, ਇੱਥੇ ਵੀ ਉਹ ਅਖਬਾਰਾਂ 'ਚ ਵੀ ਛਪੀਆਂ ਨੇ।
ਜੀ।
ਐਸਐਸਪੀ, ਡੀਐਸਪੀਜ਼, ਬਹੁਤ ਸਾਰੇ ਵੱਡੇ ਵੱਡੇ ਸਰਕਾਰੀ ਮੁਲਾਜ਼ਮਾਂ ਦੇ ਜਿਹੜੇ ਕਰੋੜਾਂ 'ਚ ਬਿੱਲ ਬਕਾਇਆ, ਉਹ ਤੁਹਾਨੂੰ ਅਸੀਂ ਪੇਸ਼ ਵੀ ਕਰ ਸਕਦੇ ਹਾਂ, ਤੇ ਉਹਨਾਂ ਤੇ ਕਾਰਵਾਈ ਇਸ ਤਰ੍ਹਾਂ ਦੀ ਕੀਤੀ ਜਾਂਦੀ ਹੈ ਬੋਰਡ ਵੱਲੋਂ?
ਸਾਡੇ ਸ- ਬਿਲਕੁਲ ਜੀ, ਸਾਡੇ ਦਫ਼ਤਰ ਤੋਂ ਦੱਸੋ ਕੋਈ ਇਹ ਜਿਹਾ ਖਾਤਾ ਜਿਹੜਾ ਖੜਾ ਹੈ ਤੇ ਬਿਲਕੁਲ ਜੀ, ਬਿਲਕੁਲ।
ਪੀਐਸਪੀਸੀਐਲ ਵੱਲੋਂ ਜਿਹੜੀ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ, ਆਰਟੀਆਈਜ਼ ਲਈ ਫਿਰਦੇ ਨੇ ਲੋਕ, ਬਹੁਤ ਸਾਰੇ ਆਰਟੀਆਈ ਕਾਰਕੁਨ।
ਨਹੀਂ ਨਹੀਂ ਨਹੀਂ, ਕਾਰਵਾਈ ਟਾਈਮ ਟੂ ਟਾਈਮ ਕੀਤੀ ਜਾਂਦੀ ਹੈ।
ਸਰ, ਕਿਸ਼ਤਾਂ ਦੀ ਗੱਲ ਕੀਤੀ ਆ ਤੁਸੀਂ, ਕਿਸ਼ਤਾਂ ਦਾ ਤੁਹਾਡੇ ਕੋਲ ਪ੍ਰੂਫ ਹੈ ਕੋਈ ਕਿ ਕਿਸ਼ਤਾਂ ਦੀ ਕਿਹਨਾਂ ਗੱਲ ਕੀਤੀ ਸੀ?
ਕਿਹਦੀ ਜੀ?
ਕਿਸ਼ਤਾਂ ਦੀ ਗੱਲ ਕਰ ਰਹੇ ਹੋ ਨਾ ਤੁਸੀਂ ਪ੍ਰਭਾ
ਪਹਿਲਾਂ ਇਹਨਾਂ ਦੇ ਇੱਥੇ ਹੀ ਮੀਟਿੰਗ ਹੋਈ ਸੀਗੀ ਜੀ, ਐਕਸ਼ਨ ਸਾਹਿਬ ਵੱਲੋਂ ਜੋ ਇਹਨਾਂ ਨੇ ਉੱਪਰ ਡਾਇਰੈਕਟਰ ਸਾਹਿਬ ਨੂੰ ਜੋ ਰਿਪਰੈਜ਼ੈਂਟੇਸ਼ਨ ਵਗੈਰਾ ਇਹਨਾਂ ਨੇ ਦਿੱਤੀ ਸੀਗੀ, ਉਹਦੇ ਬੇਸ 'ਤੇ ਹੋਇਆ ਸੀ
ਤੇ ਕਿਆ ਲਿਖ ਕੇ ਦਿੱਤਾ ਸੀ ਆਪ ਜੀ ਨੂੰ?
ਤੇ ਹੁਣ ਤੁਸੀਂ ਮੀਟਰ ਉਤਾਰ ਕੇ ਲੈ ਕੇ ਜਾ ਰਹੇ ਹੋ ਜੀ?
ਜੀ।